ਇੱਕ ਮਿੰਟ ਬੈਠ ਕੇ ਗੱਲ ਕਰਦੇ ਜਨਾਬ।
ਆ ਵੀ ਚੱਕ, ਆ ਵੀ ਚੱਕ।
ਜਨਾਬ, ਬੈਠ ਕੇ ਗੱਲ ਕਰਦੇ।
ਉਹ ਬੱਚੇ ਨੂੰ, ਬੱਚੇ ਤੋਂ ਵੀ ਇਹ
ਹਾਂ ਕੀ ਆ ਨਾਲੇ।
ਸਾਡਾ ਖਾਸ ਬੰਦਾ ਜਮਾ ਜੀ, ਤੁਸੀਂ ਉਸ ਨੂੰ ਚੱਕ ਲਿਆ ਸੀ ਪਹਿਲੇ ਦਿਨ।
ਖਾਸ ਬੰਦਾ ਤਾਂ ਹੁਣ ਖਾਸ ਹੈ ਭਲਾ ਦੀ, ਵੇਖੋ ਖਾਸ ਹੈ ਭਲਾ।
ਜਨਾਬ, ਇੱਕ ਬੰਦਾ ਸਾਡਾ
ਭਲਾ ਖਾਸ ਹੋਵੇ, ਭਲਾ ਐਮਸੀ ਸਾਹਿਬ, ਭਲਾ ਤੁਸੀਂ ਆਪ ਹੋ, ਜਿਹੜਾ ਗਲਤ ਤਾਂ ਗਲਤ ਹੀ ਹੈ।
ਗੱਲ ਗੱਲ ਬੰਨੀ ਨਹੀਂ ਤੁਹਾਡੇ MLA
ਫਿਰ ਕੋਈ ਗੱਲ ਨਹੀਂ, ਮੈਂ ਨਾ ਭਲਾ MLA ਸਾਹਿਬ ਨਾਲ ਕਰਾ ਦਿਓ, ਭਲਾ ਮੰਤਰੀ ਨਾਲ ਕਰਾ ਦਿਓ, ਜਿਹੜਾ ਬੰਦਾ ਲਿਆਂਦਾ ਤਾਂ ਲਿਆਂਦਾ ਹੀ ਆ। ਹਾਂਜੀ MLA ਸਾਹਿਬ।
ਹਾਂਜੀ, ਕੀ ਹਾਲ ਚਾਲ ਆ ਮਹਾਰਾਜ?
ਹਾਂਜੀ।
ਉਹ ਕੀ ਰੌਲਾ ਪਵਾਰਤਾ ਜੀ ਅੱਜ?
ਦੇਖੋ ਜੀ, ਉਹ ਜਿਹੜਾ ਜੱਗੂ ਆ ਮੁੰਡਾ, ਉਹ ਫੜਿਆ ਜੀ।
ਅੱਛਾ, ਜੱਗੂ ਫੜਿਆਗਾ?
ਹਾਂ, ਜੱਗੂ ਫੜਿਆ ਤੇ ਉਹਦੇ ਕੋਲੋਂ ਚਿੱਟਾ ਵੀ ਮੌਕੇ ਤੇ ਮੌਜੂਦਾ ਫੜਿਆ ਗਿਆ ਤੇ ਵੀਡੀਓ ਵੀ ਬਣੀ ਹੈ ਸਾਡੇ ਕੋਲ। ਇੱਧਰ ਆ, ਥੱਲੇ ਬੈਠ।
ਜਨਾਬ, ਆਉਂਦੇ ਜਾਂਦੇ ਰਹੀਦਾ ਅਫਸਰਾਂ ਕੋਲ।
ਕੋਈ ਗੱਲ ਨਹੀਂ, ਆਉਂਦੇ ਜਾਂਦੇ, ਤੂੰ ਮੇਰੇ ਕੋਲ ਪਹਿਲੀ ਵਾਰ ਆਇਆ, ਜਾ ਥੱਲੇ ਬੈਠ, ਇੱਥੇ ਬੈਠ ਬੰਦਿਆਂ ਨੂੰ। ਸਾਰਾ ਪੰਜਾਬ ਤਬਾਹ ਕਰਤਾ ਤੁਸੀਂ।
ਇਹ ਤਾਂ ਸੇਵਾ ਕਰਦੇ ਆ ਜੀ।
ਇਹ ਸੇਵਾ ਕਾਹਦੀ ਆ? ਸੇਵਾ ਕਰਦਿਆਂ ਤੁਸੀਂ।
ਫੰਡ ਦਿੰਨੇ ਆ ਜੀ ਅਸੀਂ।
ਕਾਹਦਾ ਫੰਡ ਦਿੰਦੇ ਆ? ਕਿਹਨੂੰ ਫੰਡ ਦਿੰਦੇ ਆ ਤੁਸੀਂ?
ਗਿਫਟ ਵੀ ਦਿੰਨੇ ਆ ਅਫਸਰਾਂ ਨੂੰ।
ਕਿਹੜੇ ਅਫਸਰਾਂ ਨੂੰ ਗਿਫਟ ਦਿੰਦੇ ਆ ਤੁਸੀਂ? ਮੈਂ ਗਿਫਟ ਲੈਣ ਵਾਲਿਆਂ ਚੋਂ ਨਹੀਂ, ਸਮਝ ਗਿਆ ਨਾ? ਮੇਰੇ ਨਾਲ ਤਾਂ ਨੀਵੀਂ ਪਾ ਕੇ ਗੱਲ ਕਰਨੀ ਪਊ।
ਮਲਕੀਤ ਸਿੰਘ।
ਹਾਂਜੀ ਬਾਈ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਬਾਈ ਜੀ, ਆਪ ਦੱਸੋ ਕੀ ਹਾਲ ਆ?
ਵਧੀਆ ਵਧੀਆ ਬਿਲਕੁਲ। ਤੇ ਆਪਣੇ SHO ਸਾਹਿਬ ਆ ਰਹੇ ਆ ਨਵੇਂ।
ਨਵੇਂ?
ਹਾਂਜੀ।
ਕਦੋਂ?
ਅੱਜ ਆ ਰਹੇ ਆ। ਕੱਲ ਜੁਆਇਨਿੰਗ ਕਰ ਗਏ ਆ।
ਅੱਜ ਸੁਬਾਹ? ਅੱਛਾ ਜੀ।
ਤੇ ਆਪਦੀ ਡਿਊਟੀ ਹੈ ਜਿਹੜੀ, ਧਿਆਨ ਨਾਲ ਦਿਓ।
ਕਿਆ ਸਖਤ ਹੈ?
ਹਾਂਜੀ, ਪੂਰੇ ਸਖਤ ਹੈ, ਇਮਾਨਦਾਰ SHO।
ਕੀ ਨਾ?
SHO Jaswinder Singh.
ਠੀਕ ਹੈ।
ਤੇ ਪੂਰੇ ਇਮਾਨਦਾਰ ਤੇ ਸਖਤ SHO ਹੈ।
ਠੀਕ ਹੈ, ਗੰਦ ਵੀ ਬੜਾ ਪਿਆ ਹੋਇਆ ਸਹੀ ਹੈ।
ਹਾਂਜੀ।
ਸਖਤ ਹੀ ਬੰਦਾ ਚਾਹੀਦਾ ਆਪਾਂ ਨੂੰ ਵੀ।
ਹਾਂਜੀ।
ਹਾਂ, ਪਹਿਲਾਂ ਵਾਲੇ ਵੀ ਕਿੰਨੇ ਆ ਗਏ ਉੱਠ ਗਏ, ਪਰ ਕਈ ਉਹ ਗੱਲ ਨਹੀਂ ਬਣੀ।
ਹਾਂਜੀ।
ਠੀਕ ਹੈ ਨਾ, ਕੋਈ ਕੋਈ ਸਖਤ ਆਉਂਦਾ ਹੈ।
ਤੇ ਮਲਕੀਤ ਸਿੰਘ, ਜਿਹੜਾ ਪਹਿਲਾਂ ਹੋ ਗਿਆ, ਜਿਹੜਾ ਉਹ ਹੋਣਾ ਸੀਗਾ, ਤੇ ਪਹਿਲਾਂ ਤਾਂ ਤੁਸੀਂ ਜਿਵੇਂ ਡਿਊਟੀ ਕਰਦੇ ਸੀ ਵੀ ਠੀਕ ਆ, ਹੁਣ ਉਹ SHO ਹੈ ਇਮਾਨਦਾਰ।
ਸਖਤ ਆ ਪੂਰਾ।
ਸਖਤ ਹੈ ਪੂਰਾ, ਗੁਰਸਿੱਖ ਬੰਦਾ ਹੈ। ਤੇ ਆਪਦੇ ਜਿਹੜੇ ਟਾਈਮ ਸਿਰ ਡਿਊਟੀ ਕਰਨੀ ਹੈ ਤੇ ਟਾਈਮ ਸਿਰ ਤੁਸੀਂ ਆਪਦਾ ਆਉਣਾ ਇੱਥੇ।
ਠੀਕ ਹੈ। ਤੇ ਗੰਦ ਵੀ ਬਹੁਤ ਪਿਆ ਹੋਇਆ ਜੀ। ਇਹੋ ਜਿਹਾ ਆਪਾਂ ਨੂੰ ਇਹੋ ਜਿਹਾ ਅਫਸਰ ਚਾਹੀਦਾ, ਸਖਤ ਹੀ ਚਾਹੀਦਾ ਆਪਾਂ ਨੂੰ ਤਾਂ।
ਤੇ ਹਾਂਜੀ, ਆ ਰਹੇ ਆ, ਬਸ ਫੋਨ ਆਇਆ ਸੀਗਾ ਮੇਰੇ ਕੋਲੇ।
ਹੁਣ ਆਇਆ ਸੀਗਾ? ਅੱਛਾ, ਠੀਕ ਹੈ, ਹੈਂ।
ਹਾਂਜੀ।
ਚਲੋ, ਮੈਨੂੰ ਤਾਂ ਲੱਗਦਾ ਗੱਡੀ ਤਾਂ ਰੁਕ ਗਈ, ਸਾਹਮਣੇ ਆ ਗਈ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਜੀ।
ਸਰ ਗੁੱਡ।
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ, ਹੋਰ ਠੀਕ ਠਾਕ ਹੈ?
ਠੀਕ ਹੈ ਜੀ।
ਵਧੀਆ ਸਰ।
ਬਹੁਤ ਵਧੀਆ,
ਖੁਸ਼ੀ ਹੋਈ ਤੁਹਾਨੂੰ ਇੱਥੇ ਵੇਖ ਕੇ, ਸਾਡੇ ਇੱਥੇ ਜੁਆਇਨ ਕੀਤੀ ਤੁਸੀਂ।
ਚੰਗੀ ਗੱਲ ਹੈ, ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ,
ਹੋਰ ਸੁਣਾਓ, ਠੀਕ ਠਾਕ ਹੈ?
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ,
ਠੀਕ ਚੱਲੀ ਜਾਂਦਾ ਪ੍ਰਬੰਧ?
ਵਧੀਆ ਚੱਲੀ ਜਾਂਦਾ ਸਰ।
ਤੁਹਾਨੂੰ ਪਤਾ ਹੀ ਕਿਹੋ ਜਿਹਾ ਜੀ, ਕੀ ਕੀ ਕੁਛ ਹੋਈ ਜਾਂਦਾ ਜੀ।
ਚਲੋ ਇਹ ਤਾਂ ਹੁੰਦਾ ਹੀ ਹੈ, ਇਹ ਹਰੇਕ ਥਾਣੇ ਦੇ ਵਿੱਚ ਹੀ ਹੁੰਦਾ, ਠੀਕ ਹੈ।
ਹਾਂ,
ਜਿਹੜਾ ਕੋਈ ਸਹੀ ਸੱਚਾ ਬੰਦਾ ਹੁੰਦਾ ਉਹਨੂੰ ਰਹਿਣਾ ਹਰ ਇੱਕ ਕਿਸੇ ਵੀ ਮਹਿਕਮੇ ਦੇ ਵਿੱਚ ਬੜਾ ਔਖਾ ਹੁੰਦਾ, ਹਨਾ।
ਹਾਂਜੀ, ਔਖਾ ਹੁੰਦਾ ਸਰ।
ਗੰਦ ਵੀ ਬਹੁਤ ਪਿਆ ਹੋਇਆ ਜੀ।
ਕੋਈ ਨਹੀਂ, ਜਿਹੜਾ ਗੰਦ ਪਿਆ ਹੁੰਦਾ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ, ਦੇਖੋ ਮੈਂ ਗੁਰਸਿੱਖ ਬੰਦਾ ਹੈ, ਠੀਕ ਹੈ,
ਸੁੱਖੋ ਤੁਸੀਂ। ਹਾਂਜੀ ਹਾਂਜੀ,
ਹਾਂਜੀ ਸਰ,
ਆਪਾਂ ਗੰਦ ਹੀ ਸਾਫ਼ ਕਰਨਾ ਹੈ, ਕੋਈ ਚੱਕਰ ਨਹੀਂ।
ਬਹੁਤ
ਬਿਲਕੁਲ ਜੀ ਬਿਲਕੁਲ, ਕੰਮ ਹੱਦ ਨਾਲੋਂ ਜ਼ਿਆਦਾ ਵਧੀਆ।
ਭਲਾ ਇੱਥੇ 4 ਮਹੀਨੇ ਰਹਿ ਗਏ ਤੇ ਭਲਾ 6 ਮਹੀਨੇ ਰਹਿ ਗਏ, ਦੇਖੋ ਮਹਾਰਾਜ ਨੇ ਆਪਾਂ ਨੂੰ ਨੌਕਰੀ ਦਿੱਤੀ ਹੈ, ਹਨਾ।
ਹਾਂਜੀ।
ਬੱਚੇ ਨੌਕਰੀਆਂ ਲੈਣ ਵਾਸਤੇ ਬਹੁਤ ਤੜਫ ਰਹੇ ਆ ਲੋਕ, ਬਹੁਤ ਬੁਰਾ ਹਾਲ ਹੋ ਰਿਹਾ ਹੈ, ਤੇ ਆਪਾਂ ਨੂੰ ਨੌਕਰੀ ਦਿੱਤੀ, ਆਪਾਂ ਵਧੀਆ ਤਨਖਾਹ ਹੈ, ਤੇ
ਬੁਰਾ ਹਾਲ ਆ, ਸਹੀ ਗੱਲ ਹੈ।
ਹਾਂਜੀ।
ਆਪਣਾ ਫਰਜ਼ ਬਣਦਾ ਵੀ ਆਪਾਂ ਵੀ ਸੱਚੇ ਪਾਤਸ਼ਾਹ ਦੇ ਉਹਦੀ ਜਿਹੜੀ ਦਿੱਤੀ ਹੈ ਨੌਕਰੀ, ਉਹਦੇ ਉਸੇ ਤਨਖਾਹ ਦੇ ਨਾਲ ਹੀ ਆਪਾਂ ਆਪਦਾ ਟਾਈਮ ਪਾਸ ਕਰੀਏ, ਵਧੀਆ ਆਪਣਾ ਗੁਜ਼ਾਰਾ ਹੋ ਜਾਂਦਾ, ਕੋਈ ਐਡੀ ਵੱਡੀ ਗੱਲ ਨਹੀਂ।
ਹਾਂਜੀ। ਹਾਂਜੀ।
ਥੋੜ੍ਹਾ ਜਿਹਾ ਮਨ ਨੂੰ ਸਮਝਾਉਣ ਦੀ ਲੋੜ ਹੈ ਜਗਦੀਸ਼ ਸਿੰਘ, ਹੈਂ।
ਹਾਂਜੀ।
ਇੱਥੇ BMA ਕਰਕੇ ਵੀ ਇੱਥੇ ਦਿਹਾੜੀਆਂ ਕਰਦੇ ਫਿਰਦੇ ਆ ਜੀ।
ਬਿਲਕੁਲ ਬਿਲਕੁਲ, ਬੜਾ ਔਖਾ ਹੈ।
ਹਾਂਜੀ ਹਾਂਜੀ
ਚਲੋ ਹੁਣ ਆਪਾਂ ਅੱਜ ਜੁਆਇਨਿੰਗ ਕੀਤੀ ਹੈ, ਠੀਕ ਹੈ, ਮੈਂ ਕੱਲ੍ਹ ਸ਼ਾਮ ਨੂੰ ਆ ਗਿਆ ਸੀ ਵੈਸੇ,
ਹਾਂਜੀ।
ਹਾਂਜੀ ਹਾਂਜੀ
ਹਾਂਜੀ।
ਤੇ ਦੱਸਤਾ ਹੁਣ ਤੁਹਾਨੂੰ।
ਹਾਂਜੀ, ਦੱਸਿਓ ਜੀ।
ਹਾਂਜੀ।
ਤੇ ਸਾਰੇ ਮੁਲਾਜ਼ਮਾਂ ਨੂੰ ਮੇਰੀ ਇਹ ਬੇਨਤੀ ਹੈ ਹੱਥ ਬੰਨ੍ਹ ਕੇ, ਠੀਕ ਹੈ, ਵੀ ਜਿਹੜਾ ਕੁਛ ਜੋ ਕੁਛ ਪਹਿਲਾਂ ਵਿੱਚ ਮਾੜਾ ਮੋਟਾ ਚੱਲੀ ਜਾਂਦਾ ਹੁੰਦਾ ਸਾਰੇ,
ਹਾਂਜੀ। ਹਾਂਜੀ।
ਠੀਕ ਹੈ ਜੀ,
ਜੋ ਕੁਛ ਹੋ ਹੀ ਗਿਆ ਹੋ ਹੀ ਗਿਆ, ਠੀਕ ਹੈ।
ਹਾਂਜੀ।
ਵੀ ਹੁਣ ਆਪਾਂ ਸਾਰੇ ਰਲ ਮਿਲ ਕੇ ਇੱਕ ਟੀਮ ਵਰਕ ਕਰੀਏ, ਆਪਾਂ
ਹਾਂਜੀ।
ਠੀਕ ਹੈ ਜੀ।
ਪੂਰੀ ਟੀਮ ਬਣਾ ਕੇ ਪੂਰਾ ਵਧੀਆ ਕੰਮ ਕਰਨਾ ਹੈ, ਤਾਂ ਕਿ ਇਲਾਕੇ ਦੇ ਵਿੱਚ ਪਤਾ ਲੱਗ ਸਕੇ ਯਾਰ ਵੀ ਠੀਕ ਹੈ ਵੀ ਆਹ ਕੰਮ ਹੁੰਦਾ ਸਹੀ।
ਹਾਂਜੀ। ਹਾਂਜੀ।
ਮੈਨੂੰ ਜੋ ਕਿ ਇੱਥੇ ਹੁਣ ਜਿਹੜਾ ਗੰਭੀਰ ਮੁੱਦਾ, ਮੇਨ ਮਸਲਾ ਕੀ ਹੈ ਆਹ ਹਲਕੇ
ਹਾਂਜੀ, ਇੱਥੇ ਥੋੜ੍ਹਾ ਨਸ਼ੇ ਦਾ ਹੀ ਚੱਲ ਰਿਹਾ ਜੀ ਵੱਧ।
ਸਾਰੇ ਥਾਈਂ ਹੈ, ਹਨਾ,
ਹਾਂਜੀ।
ਨਸ਼ਿਆਂ ਦਾ, ਕ੍ਰਾਈਮ ਦਾ ਹੀ ਸਾਰਾ ਕੁਝ ਹੀ ਵੱਧਦਾ ਹੈ।
ਨਸ਼ੇ ਦਾ ਹੀ ਬਹੁਤ
ਹਾਂਜੀ।
ਹਾਂ ਬਹੁਤ ਮਾੜੀ ਗੱਲ ਹੈ ਯਾਰ ਨਸ਼ੇ ਦਾ।
ਹਾਂ,
ਵੇਖੋ ਭੋਰਾ ਭੋਰਾ ਬੱਚੇ 16 16 17 17 ਸਾਲਾਂ ਦੇ ਜਿਹੜੇ ਚਿੱਟਾ ਲਾਈ ਜਾਂਦੇ ਆ, ਹੈਂ, ਉਹਨਾਂ ਦੇ ਜਵਾਨੀ ਸਾਰੀ ਬਰਬਾਦ ਹੋਈ ਜਾਂਦੀ ਹੈ ਇਸੇ ਤਰ੍ਹਾਂ, ਜਿਹੜਾ ਖਤਮ ਹੋ ਗਈ ਨੌਜਵਾਨੀ ਤਾਂ ਖਤਮ ਹੁੰਦੀ ਜਾਂਦੀ ਹੈ।
ਹਾਂਜੀ। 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 ਹਾਂਜੀ।
ਇਹਦਾ
ਜਮਾਂ ਹੀ
ਹਾਂਜੀ।
ਪੰਜਾਬ ਦਾ ਬੜਾ ਬੁਰਾ ਹਾਲ ਹੋ ਰਿਹਾ।
ਇਹਦਾ ਚੀਜ਼ ਜੜ ਚੋਂ ਪੱਟੀ ਜਾਵੇ ਤਾਂ ਠੀਕ ਹੈ ਜੀ, ਨਹੀਂ ਤਾਂ ਬਸ ਅੱਗ ਨਾਲ ਗਾਂਹ ਦੀ ਗਾਂਹ ਵੱਧਦੀ ਜਾਂਦੀ ਹੈ।
ਹਾਂ ਨਹੀਂ ਚਲੋ ਆਪਾਂ ਆਪਣਾ ਜਿੰਨਾ ਆਪਾਂ ਆਪਦੇ ਹਲਕੇ ਦੇ ਵਿੱਚ ਦੇਖੋ ਆਪਾਂ ਕੋਸ਼ਿਸ਼ ਕਰਾਂਗੇ ਪੂਰੀ, ਠੀਕ ਹੈ।
ਹਾਂਜੀ ਸਰ।
ਮੈਨੂੰ ਤੁਸੀਂ ਲਿਸਟਾਂ ਦੇ ਦਿਓ ਵੀ ਕੌਣ ਬੰਦਾ ਜਿਹੜਾ ਮੇਨ ਵੇਚਦਾ ਬੰਦਾ ਜਿਹੜਾ, ਠੀਕ ਹੈ, ਜਿਹੜੇ ਖਾਂਦੇ ਆ ਉਹਨਾਂ ਨੂੰ ਆਪਾਂ ਚਲੋ ਸਮਝਾਵਾਂ, ਉਹਨਾਂ ਨੂੰ ਸਮਝਾ ਕੇ ਆਪਾਂ ਇਸ ਧਾਰਾ ਦੇ ਵਿੱਚ ਲਿਆਵਾਂਗੇ।
ਹਾਂਜੀ, ਇਹ ਬਸ ਚਾਰ ਪੰਜ ਕੇ ਬੰਦੇ ਆ ਸਰ। ਹਾਂਜੀ।
ਆਪਾਂ ਨੂੰ ਚਾਹੇ ਦਵਾਈ ਦਵਾਈ ਦੀ ਖਾਤਰ ਆਪਾਂ ਨੂੰ ਕੋਲੋਂ ਪੈਸੇ ਲਾਉਣੇ ਪੈ ਜਾਣ, ਕੋਈ ਚੱਕਰ ਨਹੀਂ, ਮੈਂ ਆਪੇ ਮੈਂ ਕਰੂੰਗਾ ਇਹ ਗੱਲ,
ਹਾਂਜੀ। ਹਾਂਜੀ।
ਕਿਉਂਕਿ ਇੱਥੇ ਆ ਕੇ ਮਾਵਾਂ ਰੋਂਦੀਆਂ ਹੀ ਉਹਨੂੰ ਪਤਾ ਲੱਗਦਾ ਜੀ, ਬੁਰਾ ਹਾਲ ਹੈ ਜੀ।
ਠੀਕ ਹੈ। ਹਾਂ ਬਿਲਕੁਲ
ਹਾਂਜੀ।
ਉਹਨਾਂ ਨੂੰ ਦੇਖ ਕੇ ਚਾਹੇ ਬੰਦ ਕਰ ਆਪ ਹੀ ਹੋ ਜਾਣ, ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਖਾਂਦੀ ਹੈ ਜੀ, ਐ ਮਾਵਾਂ ਨੂੰ ਦੇਖ ਕੇ ਹੀ ਬੰਦ ਕਰਦੇ ਨੇ ਇਹ ਵੀ ਆਹ ਕੀ ਕੁਛ ਹੋਈ ਜਾਂਦਾ ਸਾਡੇ ਤੇ।
ਬਿਲਕੁਲ, ਬਹੁਤ ਹਾਂ ਹਾਂ। ਦੇਖੋ ਮੈਨੂੰ ਤੁਸੀਂ ਬਹੁਤ ਚੰਗੇ ਇਮਾਨਦਾਰ ਦੋਵੇਂ ਬੰਦੇ ਲੱਗਦੇ ਆ ਵੀ ਚੰਗੀ ਗੱਲ ਹੈ।
ਹਾਂਜੀ।
ਤਾਂ ਹੀ ਅੱਡ ਬੈਠੇ ਆ ਜੀ।
ਹੈਂ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ।
ਹਾਂਜੀ।
ਬਾਕੀ ਦੂਜੇ ਵੀ ਸਾਰਿਆਂ ਨੂੰ ਸਮਝਾ ਦਿਓ ਉਹਨਾਂ ਨੂੰ, ਕਹੇ ਵੀ ਇਹੋ ਜਿਹਾ ਕੋਈ ਗੱਲ ਨਹੀਂ ਹੋਣੀ ਚਾਹੀਦੀ, ਕੋਈ ਬੰਦਾ ਗਲਤੀ ਨਾ ਕਰੇ, ਠੀਕ ਆ?
ਠੀਕ ਹੈ।
ਵੀ ਗਾਂਹ ਇਹਨਾਂ ਜਿਹੜਾ ਚਿੱਟੇ ਵਾਲਿਆਂ ਦੀ ਜਦੋਂ ਪੁਸ਼ਤ ਪਨਾਹੀ ਪੁਲਿਸ ਕਰਦੀ ਹੈ ਨਾ, ਉਦੋਂ ਹੀ ਜਿਹੜਾ ਮੰਨ ਲਓ ਇਹ ਵਾਧਾ ਫੁੱਲਦਾ ਹੈ।
ਹਾਂਜੀ ਹਾਂ, ਇਹੀ ਹੈ ਨਾ ਸਰ, ਅਸੀਂ ਫੜ ਕੇ ਲਿਆਉਂਦੇ ਆ ਤੇ ਉੱਤੋਂ ਦਬਾਅ ਪੈ ਜਾਂਦਾ, ਉਹ ਛੁਡਾ ਕੇ ਲੈ ਜਾਂਦੇ ਆ।
ਨਹੀਂ ਕੋਈ ਨਹੀਂ, ਜਦੋਂ ਨੂੰ ਦਬਾਅ ਪਿਆ ਕਰੂਗਾ ਨਾ, ਜਦੋਂ ਨੂੰ ਕੋਈ ਦਬਾਅ ਪਊਗਾ, ਉਦੋਂ ਨੂੰ ਆਪਾਂ ਉਹਨੂੰ ਮੰਨ ਲਓ ਉਹਨੂੰ ਡਾਊਨ ਕਰ ਦਿਆਂਗੇ ਆਪਾਂ, ਜਿਹੜੀ
ਹਾਂ।
ਠੀਕ ਹੈ।
ਚੇਨ ਆ ਉਦੋਂ ਨੂੰ ਤੋੜ ਦਿਆ ਕਰਾਂਗੇ, ਠੀਕ ਆ?
ਠੀਕ ਹੈ ਜੀ।
ਆਪਾਂ ਛੇਤੀ ਕਿਤੇ
ਇਹ ਐਂ ਹੀ ਹੋਊਗਾ, ਇਹੀ ਰੋਕ ਸਕਦਾ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ।
ਹਾਂ, ਇਹ ਜਿਹੜੀ ਪੂਰੀ ਚੇਨ ਤੋੜਨੀ ਪਊਗੀ ਆਪਾਂ, ਕਿੱਥੋਂ ਚਿੱਟਾ ਆਉਂਦਾ ਹੈ।
ਹਾਂਜੀ।
ਪਹਿਲਾਂ ਤਾਂ ਦੇਖੋ ਜਿਹੜਾ ਚਿੱਟੇ ਦਾ ਪਤਾ ਜ਼ਿਆਦਾ ਲੱਗਦਾ ਹੁੰਦਾ ਜਿਹੜਾ ਖਾਣ ਵਾਲਾ ਹੋਵੇ, ਖਾਣ ਵਾਲੇ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਇਹ ਜਿਹੜਾ ਖਾਂਦਾ ਹੈ ਇਹ ਲਿਆਉਂਦਾ ਕਿੱਥੋਂ ਹੈ,
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ? ਆਪਾਂ ਖਾਣ ਵਾਲੇ ਦੇ ਉੱਤੇ ਜ਼ਿਆਦਾ ਜ਼ੋਰ ਨਹੀਂ ਲਾਉਣਾ, ਆਪਾਂ ਜਿਹੜਾ ਲਿਆਉਂਦਾ ਹੈ, ਜਦੋਂ ਪਿੱਛੋਂ ਲੈ ਕੇ ਆਉਂਦਾ ਹੈ, ਉਹਦੇ ਤੇ ਆਪਾਂ ਸਖਤੀ ਕਰਨੀ ਆ ਪੂਰੀ।
ਹਾਂਜੀ। ਹਾਂਜੀ।
ਵੱਡੀ ਮੱਛੀ ਫੜਨੀ ਹੈ।
ਹਾਂ, ਵੱਡੀ ਮੱਛੀ ਫੜਨੀ ਹੈ।
ਠੀਕ ਹੈ ਜੀ।
ਤੇ ਮੇਰੀ ਬੇਨਤੀ ਇਹ ਵੀ ਜਿਹੜਾ ਕੋਈ ਮੈਨੂੰ ਵੱਡੀ ਮੱਛੀ ਹੈ ਜਾਂ ਜਿਹੜਾ ਉਹੋ ਜਿਹਾ ਬੰਦਾ ਹੈ,
ਹਾਂਜੀ।
ਹਾਂਜੀ
ਤੇ ਉਹਨਾਂ ਦੇ ਨਾਮ ਮੇਰੇ ਕੋਲ ਉਜਾਗਰ ਕਰੋ ਤੁਸੀਂ, ਉਹਨਾਂ ਦੇ ਨਾਂ ਲਿਆਓ ਤੇ
ਬਿਲਕੁਲ ਸਰ।
ਹਾਂਜੀ।
ਬੇਫਿਕਰ ਹੋ ਕੇ ਤੁਸੀਂ ਇਸ ਗੱਲੋਂ ਘਬਰਾਉਣਾ ਨਹੀਂ, ਮੈਂ ਤੁਹਾਡੇ ਨਾਲ ਆ, ਠੀਕ ਹੈ?
ਬਿਲਕੁਲ।
ਜੋ ਕੁਝ ਆਊਗਾ ਉਹ ਮੇਰੇ ਤੇ ਪਹਿਲਾਂ ਹੋਊਗਾ ਤੇ ਤੁਸੀਂ ਮੇਰੇ ਨਾਲ ਸਾਥ ਦਿਓ ਮੇਰਾ, ਮੈਨੂੰ ਸਾਥ ਦੀ ਲੋੜ ਆ ਤੁਹਾਡੀ।
ਹਾਂਜੀ। ਬਿਲਕੁਲ ਸਰ।
ਜਦੋਂ ਫੜ ਕੇ ਲਿਆਈਦਾ ਉਦੋਂ ਮੋਹਤਬਾਰ ਹੁੰਦਾ ਕਿ ਫੋਨ ਆ ਜਾਂਦਾ ਜੀ ਐਂ।
ਤੇ ਤੁਸੀਂ ਮੈਂ ਨਾ ਕੋਈ ਮਰਜ਼ੀ ਕੁਛ ਵੀ ਆਈ ਜਾਵੇ, ਠੀਕ ਹੈ? ਮਲਕੀਤ ਸਿੰਘ ਤੁਹਾਡਾ ਨਾਮ?
ਹਾਂਜੀ।
ਹਾਂਜੀ ਹਾਂਜੀ
ਹਾਂ ਠੀਕ, ਕੁਛ ਵੀ ਆਈ ਜਾਵੇ ਮਲਕੀਤ ਸਿੰਘ, ਤੁਸੀਂ ਇਹ ਗੱਲ ਤੋਂ ਘਬਰਾਉਣਾ ਨਹੀਂ ਯਾਰ।
ਠੀਕ ਹੈ ਜੀ।
ਤੁਸੀਂ ਬਸ ਮੈਨੂੰ ਨਾਂ ਦਿਓ ਕੋਈ ਬੰਦੇ ਜਿਹੜੇ ਹੈਗੇ ਆ, ਜਿਹੜਾ ਕੋਈ ਮੇਨ ਆ, ਜਿਹੜੇ ਬੰਦੇ ਵੇਚਣ ਵਾਲੇ ਆ, ਉਹਨਾਂ ਦਾ ਨਾਂ ਦਿਓ ਤੇ ਆਪਾਂ ਬਸ ਫੜ ਕੇ ਲਿਆਓ ਉਹਨਾਂ ਨੂੰ ਬਸ। ਹਾਂ
ਠੀਕ ਹੈ।
ਮਲਕੀਤ ਸਿੰਘ, ਉਹਨਾਂ ਦੀ ਪੁਰਾਣੀ ਫਾਈਲ ਕੱਢ ਲਈ ਬੰਦਿਆਂ ਦੀ, ਉਹਨਾਂ ਨੂੰ ਚੱਕੀਏ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
SHO ਸਾਹਿਬ ਨਾਲ ਹੋਣਗੇ ਆਪਣੇ।
ਠੀਕ ਹੈ ਜੀ। ਠੀਕ ਹੈ। ਉਹ ਗੁਲਾਰੀ ਗੁਰੂ ਯਾਰ ਕੀ ਸੀਗੀ ਆਪਣੇ।
ਹਾਂਜੀ, ਉਹ ਜੱਗੂ ਸੀ ਇੱਕ ਮੁੰਡਾ ਤੇ ਉਹਦਾ ਵੀ ਨਾਂ ਪੂਰਾ ਆਇਆ ਵਿੱਚ।
ਹਾਂ ਹਾਂ, ਠੀਕ ਹੈ।
ਜੱਗੂ, ਮੈਂ ਉੱਥੇ ਵੀ ਇਹ ਸੁਣਿਆ ਇਲਾਕੇ ਦੇ ਵਿੱਚ, ਮੈਂ ਜੱਗੂ ਕੌਣ ਆ ਮੁੰਡਾ ਉਹ ਵੇਚਦਾ ਹੋਊ
ਜੱਗੂ
ਪੁੱਛੋ ਨਹੀਂ, ਬਹੁਤ ਗੰਦ ਪਾਇਆ ਜੀ, ਬਹੁਤ ਮਾਵਾਂ ਦੇ ਪੁੱਤ ਮਾਰ ਚੁੱਕੇ ਆ ਤੇ ਬਹੁਤ ਇਹ ਕੰਮ ਕਰਦੇ ਆ।
ਪਹਿਲਾਂ। ਦੇਖੋ ਆਪਾਂ ਪਹਿਲਾਂ ਪਹਿਲਾਂ ਨਾ ਸ਼ੁਰੂਆਤ ਜੱਗੂ ਤੋਂ ਹੀ ਕਰੋ,
ਹੈਂ, ਹਾਂ।
ਤਾਂ ਜੱਗੂ ਦੇ MLA ਨਾਲ ਬਣਦੀ ਹੈ ਜੀ।
ਕੋਈ ਗੱਲ ਨਹੀਂ, ਜਿਹਦੇ ਨਾਲ ਮਰਜ਼ੀ ਬਣਦੀ ਹੋਵੇ।
ਉਹ ਫਿਰ ਤਾਂ ਫੋਨ ਕਰਾ ਕੇ ਦਬਾਅ ਪਾ ਕੇ ਤੇ ਉਹ ਫਿਰ ਛੁੱਟ ਜਾਂਦਾ।
ਤੁਸੀਂ ਮੈਨੂੰ ਤੁਹਾਡੇ ਨਾਲ ਜਾਣਾ ਪਊ, ਤੁਸੀਂ ਇੱਥੋਂ ਚੱਕ ਲਿਆਉਂਗੇ ਉਹਨੂੰ, ਕਿਹੜਾ ਥਾਣੇ ਚ ਲਿਆਉਂਗੇ?
ਚੱਕ ਲਿਆਵਾਂਗੇ ਬਿਲਕੁਲ ਸਰ,
ਬਸ ਚੱਕ ਲਿਓ ਉਹਨੂੰ,
ਚੱਕਣਾ ਸੁਣੇ ਪਊਗਾ ਜੀ, ਬੰਦਾ ਥੋੜਾ ਨਾ ਹੱਥ ਕਰੜਾ ਹੀ ਪਾਉਣਾ ਪਊਗਾ ਜੀ।
ਕੋਈ ਗੱਲ ਨਹੀਂ, ਇੱਥੇ ਮੈਂ ਆਪੇ ਸਾਂਭ ਲੂੰਗਾ।
ਮੈਂ ਕਿਹਾ ਥੋੜਾ ਜਿਹਾ ਉਹਦਾ ਰੱਖ ਲੈਂਦੇ ਆ।
ਮੈਂ ਥੋੜ੍ਹਾ ਜਿਹਾ ਇੱਕ ਦੋ ਹੋਰ ਕੰਮ ਹੈ ਕਰਨੇ,
ਠੀਕ ਹੈ ਜੀ।
ਹਾਂਜੀ।
ਤੁਸੀਂ ਅੱਜ ਮੈਂ ਕੇਰਾਂ ਜਾਣਾ, ਠੀਕ ਹੈ?
ਠੀਕ ਹੈ ਜੀ।
ਹਾਂਜੀ।
ਜੁਆਇਨ ਕਰਕੇ ਥੋੜ੍ਹਾ ਜਿਹਾ ਘੰਟਾ 2 ਘੰਟੇ ਮੈਨੂੰ ਕੰਮ ਹੈ ਕਿਸੇ ਦੇ ਭੋਗ ਤੇ ਜ਼ਰੂਰੀ ਆ, ਮੇਰਾ ਆਪਦਾ ਸੀ ਨਿੱਜੀ, ਤੇ ਤੁਸੀਂ ਉਹਨੂੰ ਕੇਰਾਂ ਚੱਕ ਲਿਓ,
ਥੋੜਾ ਚੰਬੜਾ ਜ਼ਿਆਦਾ ਹੈ ਜੀ।
ਹਾਂਜੀ।
ਮੈਂ ਨਾ ਤੁਸੀਂ ਉਹਨੂੰ ਚੱਕ ਲਿਓ ਇੱਥੇ, ਉਸ ਤੋਂ ਬਾਅਦ ਦੇ ਵਿੱਚ ਮੈਂ ਜਾਣਾ, ਮੇਰਾ ਕੰਮ ਜਾਣਾ,
ਠੀਕ ਹੈ ਜੀ।
ਹਾਂਜੀ।
ਤੁਸੀਂ ਇਹ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਠੀਕ ਹੈ, ਥੋੜ੍ਹਾ ਜਿਹਾ।
ਹਾਂ, ਤੁਸੀਂ ਕੋਈ ਵੀ ਤੁਹਾਨੂੰ ਉੱਥੇ ਰੋਕੇ,
ਠੀਕ ਹੈ ਜੀ।
ਹਾਂਜੀ।
ਕੋਈ ਸਰਪੰਚ ਰੋਕੋ, ਕਿਸੇ MLA ਦਾ ਫੋਨ ਆ ਜਾਏ, ਤੁਸੀਂ ਮੇਰਾ ਨਾਂ ਲੈ ਦਿਓ, ਕਹੋ SHO ਸਾਹਿਬ ਨਾਲ ਗੱਲ ਕਰੋ ਜੀ, ਤੇ ਤੁਸੀਂ ਬੰਦਾ ਚੱਕ ਕੇ
ਹਾਂਜੀ। ਹਾਂਜੀ ਸਰ।
ਠੀਕ ਹੈ ਜੀ।
ਇੱਥੇ ਕੇਰਾਂ ਮੇਰੇ ਸਾਹਮਣੇ ਪਾ ਦਿਓ, ਉਦੋਂ ਬਾਅਦ ਮੇਰੀ ਜ਼ਿੰਮੇਵਾਰੀ, ਟੈਨਸ਼ਨ ਨਾ ਲਓ ਇਸ ਗੱਲ ਦੀ,
ਹਾਂਜੀ।
ਠੀਕ ਹੈ, ਆਓ ਚਲੋ।
ਠੀਕ ਹੈ ਸਰ।
ਠੀਕ ਹੈ ਜੀ।
ਹੁਣੇ ਆ ਗਏ ਜੀ।
ਮਲਕੀਤ ਸਿੰਘ, ਫੋਨ ਚੁੱਕੋ।
ਹਾਂ।
ਚਲੋ।
ਲੈ ਪੁੱਤ, ਦਵਾ ਦਵ ਬੰਨ ਦੇ, ਮਾਲ ਡਿਲੀਵਰ ਕਰਨਾ ਆਪਾਂ ਯਾਰ।
ਹਾਂ ਵੀ ਕਾਕੇ, ਆਏ ਕਰੀ ਜੰਨਾ?
ਆਓ ਜਨਾਬ।
ਆ ਵੇਖ ਸ਼ਰੇਆਮ ਹੀ ਲੈ।
ਫੜੋ ਮਲਕੀਤ ਸਿੰਘ ਇਹਨੂੰ।
ਆ ਕੀ ਗੱਲ ਓਏ?
ਕੁਛ ਨਹੀਂ, ਕੁਛ ਨਹੀਂ ਜਨਾਬ, ਜਨਾਬ ਬੈਠੋ ਜਨਾਬ, ਇੱਕ ਮਿੰਟ ਬੈਠ ਕੇ ਗੱਲ ਕਰਦੇ ਆ
ਆ ਕੀ ਹੈ? ਆ ਕੀ ਹੈ? ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡ ਦੇ।
ਬੱਚੇ ਨੂੰ ਵੀ ਨਾਲ ਲਾਈ
ਜਨਾਬ,
ਆ
ਜੰਨਾ ਵੇ।
ਜਨਾਬ, ਜਨਾਬ ਬੈਠ ਕੇ ਗੱਲ ਕਰਦੇ ਆ ਜੀ।
ਵੀ ਚੱਕ, ਆ ਵੀ ਚੱਕ ਇਹਦਾ ਇਧਰ।
ਉਹ ਬੱਚੇ ਨੂੰ, ਬੱਚੇ ਤੋਂ ਵੀ ਇਹ ਕੰਮ ਕਰਵਾਉਣਾ ਤੂੰ?
ਹਾਂ, ਕੀ ਹੈ ਨਾਲੇ? ਆ ਫੜਾ, ਹੱਥ 'ਚ ਫੜਾ ਦੇ ਯਾਰ। ਫਿਰ ਚਿੱਟੇ ਦੀਆਂ ਵੇਖ, ਵੇਖ, ਆ ਦੇਖ, ਆ ਦੇਖ ਕਿੰਨੀਆਂ ਪੁੜੀਆਂ ਫੜੀਆਂ ਏ।
ਫੜ ਫੜ, ਤੂੰ ਕੀ ਆ? ਕੀ ਆ ਕਾਕੇ?
ਜਨਾਬ ਇੱਕ ਮਿੰਟ ਬੈਠ ਕੇ ਗੱਲ ਕਰਦੇ ਆ ਸਰ, ਤੁਹਾਨੂੰ ਕਹੀ ਨਾ ਬੈਠ ਕੇ ਗੱਲ ਕਰਦੇ ਆ।
ਹਾਂ, ਆ ਦੇਖ, ਬੈਠ ਕੇ ਨਾਲ ਚੋਰ ਨਾਲ ਚਤਰਾਈਆਂ ਯਾਰ ਹੈ।
ਇਹ ਤਾਂ
ਫੜ ਫੜ।
ਆਇਆ ਤਾਂ ਸਾਹਿਬ ਨੇ ਬੁਲਾਇਆ, ਵੱਡਾ ਸਾਹਿਬ ਆਇਆ।
ਚੱਲਦੇ ਆ ਜੀ, ਬੈਠੋ ਬੈਠੋ, 2 ਮਿੰਟ ਬੈਠ ਕੇ ਗੱਲ ਕਰਦੇ ਆ, ਬੈਠੋ ਤਾਂ ਸਹੀ, ਗੱਲ ਕਰਦੇ ਆ, ਬੈਠੋ।
ਹਾਂ, ਬੈਨੇ ਆ ਬਾਈ ਉਹ ਤਾਂ। ਕੀ ਹਾਂ, ਦੱਸ ਕੀ ਗੱਲ ਕਰੇਗਾ? ਆ ਬੱਚੇ ਨਾਲ ਨਿੱਕੇ ਨਿੱਕੇ, ਤੇਰੀ ਹੈ ਸ਼ਰਮ ਨਹੀਂ ਆਉਂਦੀ ਤੈਨੂੰ? ਆ ਕੀ ਕਰੀ ਜਾਂਦਾ?
ਨਹੀਂ, ਇਹ ਤਾਂ ਭਤੀਜਾ ਮੇਰਾ, ਇਹ ਭਤੀਜਾ ਮੇਰਾ, ਇਹ ਕੋਈ ਗੱਲ
ਸਭ ਕੁਝ ਪੈਸਾ ਨਹੀਂ ਹੁੰਦਾ। ਭਤੀਜਾ ਤੇਰਾ, ਭਤੀਜਾ
ਆ ਭਤੀਜੇ ਨੂੰ
ਨਹੀਂ ਐਡੀ ਐਡੀ ਕੋਈ ਖਾਸ ਗੱਲ ਨਹੀਂ ਹੈਗੀ
ਚੰਗੇ ਕੰਮ
ਆ ਪੁੱਠੇ ਕੰਮਾਂ ਦੇ ਲਾਈ ਜੰਨਾ ਬੱਚੇ ਨੂੰ।
ਸਾਡੇ ਵਾਸਤੇ। ਇਹ ਤਾਂ ਸੇਵਾ, ਇਹ ਤਾਂ ਸੇਵਾ, ਇਹ ਤਾਂ ਸੇਵਾ
ਆਪ ਤਾਂ ਤੁਸੀਂ ਸੁਧਰਨਾ ਨਹੀਂਗਾ।
ਆ ਵੀ ਫੜਾ
ਚੱਲ
ਕਰਦੇ ਆ।
ਇਧਰ।
ਚੱਲ, ਫੜੋ ਮਲਕੀਤ ਸਿੰਘ, ਫੜੋ ਇਹਨੂੰ।
ਹਾਂ, ਚਲੋ ਉੱਠ, ਉੱਠ ਮਾੜਾ ਜਾ, ਉੱਠ।
ਚਲੋ ਲੈ ਕੇ ਚੱਲ ਗਏ ਸਾਹਿਬ ਕੋਲੇ।
ਫਿਰ ਦੂਜੂ ਉਠਾਉਣਾ ਪਊਗਾ ਫਿਰ।
ਚਲੋ ਚੱਲਦੇ ਆਂ। ਦੂਜੋਂ ਦੀ ਗੱਲ ਮੈਂ ਆਪ ਹੀ ਚੱਲਦਾ
ਫੇਰ
ਚੱਲ ਚੱਲ, ਫੜੋ ਇਹਨੂੰ।
ਸਰ, ਧੱਕੇ ਵਾਲੀ ਕੀ ਗੱਲ ਆ, ਚਲੋ।
ਗੰਦ।
ਚਲੋ ਸਾਹਿਬ ਕੋਲੇ ਲੈ ਕੇ
ਪੁੱਤ ਤੂੰ ਕਾਂ ਕਰੀ, ਉਹਨੂੰ ਆਪਦੇ ਐਮਸੀ ਚਾਚੇ ਨੂੰ ਫੋਨ ਲਾ ਦੇ ਚੰਗਾ, ਆ ਗਿਆ ਮੈਂ।
ਕੋਈ ਨਾ ਇੱਧਰ ਤੁਰੇ, ਫੜੋ ਮਲਕੀਤ
ਹਾਂ,
ਚਲੋ ਚਲੋ ਚਲੋ
ਸਿੰਘ ਨੂੰ।
ਗੰਦ ਪਾਇਆ।
ਹੋਰ ਕਿਵੇਂ
ਚਲੋ ਚਲੋ, ਮੈਂ ਆਪ ਹੀ ਚੱਲਦਾ, ਚਲੋ।
ਉੱਠ ਓਏ।
ਗੰਦ ਪਾਇਆ ਇਹਨਾਂ ਨੇ।
ਹਾਂ ਜਨਾਬ, ਆ ਗਿਆ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਆ ਪੱਲੇ ਆਈ, ਇਹਦੇ ਕੋਲ ਫੜ ਕੇ ਲਿਆਂਦੀਆਂ ਜੀ। ਨਿੱਕੇ ਜਵਾਕ ਨੂੰ ਵੀ ਨਾਲ ਲਈ ਬੈਠਾ ਸੀ ਆ, ਦੇਖੋ ਜੀ।
ਅੱਛਾ ਅੱਛਾ, ਨਾਲ ਦੀ ਨੇ ਫੜ ਲਿਆ ਹੈ।
ਹਾਂ ਜੀ, ਹਾਂ ਜੀ, ਨਾਲ ਦੇ ਨਾਲ ਹੀ। ਹਾਂ ਜੀ, ਹਾਂ ਜੀ, ਹਾਂ ਜੀ, ਆਹ ਲਿਆਂਦੇ ਸਮਾਨ ਫੜ ਕੇ ਜੀ।
ਅੱਛਾ,
ਹਾਂ, ਨਿੱਕੇ ਜਵਾਕ ਨੂੰ ਲਾਈ ਫਿਰਦਾ ਸੀਗਾ। ਕਹਿੰਦਾ ਮੇਰੀ ਤਾਂ ਪਹੁੰਚ ਕੋ ਉੱਤੋਂ ਤੱਕ ਆਈ ਜਿਹੜਾ ਕਹਿੰਦਾ।
ਜਨਾਬ, ਇਹੀ ਅੱਜ
ਹਾਂ, ਇਹ ਜੱਗੂ ਆਈ ਹੈ।
ਤੂੰ ਬੈਠਾ ਕਿਵੇਂ ਇੱਥੇ? ਇੱਧਰ ਥੱਲੇ ਬੈਠ, ਆਨੇ ਜੇ ਨਾ ਕੱਢ।
ਸਿੰਘ ਥੱਲੇ ਬਿਠਾਓ।
ਪਤਾ ਕੌਣ ਆ ਮੈਂ?
ਇੱਕ
ਇੱਧਰ ਹੋ ਬੈਠ।
ਥੱਲੇ ਆ, ਆਪੇ ਆਊਗਾ।
ਮਿੰਟ ਇੱਕ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਮਲਕੀਤ ਸਿੰਘ, ਮਲਕੀਤ ਸਿੰਘ ਇੱਧਰ ਆ, ਥੱਲੇ ਬੈਠ।
ਹਾਂ,
ਜਨਾਬ ਆਉਂਦੇ ਜਾਂਦੇ ਰਹੀਦਾ ਅਫਸਰਾਂ ਕੋਲੇ,
ਕੋਈ ਗੱਲ ਨਹੀਂ, ਆਉਂਦੇ ਜਾਂਦੇ, ਤੂੰ ਮੇਰੇ ਕੋਲ ਪਹਿਲੀ ਵਾਰ ਆਇਆ, ਜਾ ਥੱਲੇ ਬੈਠ, ਇੱਥੇ ਬੈਠ ਬੰਦਿਆਂ ਨੂੰ।
ਚੱਲ ਬੈਠ, ਬਿਠਾਈਏ ਕਿ
ਚੱਲ ਚੱਲ, ਥੱਲੇ ਬੈਠ।
ਤਾਨੇ ਜਿਹੇ ਜਿਹੜੇ ਕਰਦਾ ਨਾ ਮੈਂ ਤੇਰੇ, ਇਹ ਪੁੱਠੀ ਪੁੱਠੀ ਥੱਲੇ ਨੀਵੀਂ ਪਾ ਕੇ ਗੱਲ ਕਰ ਮੇਰਾ, ਇੱਥੇ ਬਹਿ ਜਾ ਥੱਲੇ।
ਬਹੁਤ ਜ਼ਿਆਦਾ ਮਿਸਬਿਹੇਵ ਕਰੀ ਜਾਂਦੇ।
ਕਾਹਦਾ ਮਿਸਬਿਹੇਵ ਆ ਇਹ? ਤੁਸੀਂ ਜਦੋਂ ਛੋਟੇ ਛੋਟੇ ਜਵਾਕਾਂ ਨੂੰ ਆਪ ਜ਼ਹਿਰ ਵੇਚੀ ਜਾਂਦੇ ਆ ਤੇ ਇਹ ਮਿਸਬਿਹੇਵ ਨਹੀਂ? ਤੁਸੀਂ ਤਾਂ ਜਾਨਾਂ ਲਈ ਜਾਂਦੇ ਸਾਰੇ ਜਵਾਕਾਂ ਦੀਆਂ,
ਤੂੰ ਕਿਹੜਾ ਕੈਂਪ ਲਾਉਣਾ?
ਸਾਰਾ ਪੰਜਾਬ ਤਬਾਹ ਕਰਤਾ ਤੁਸੀਂ।
ਇਹ ਤਾਂ ਸੇਵਾ ਕਰਦੇ ਆ ਜੀ ਅਸੀਂ,
ਇਹ ਸੇਵਾ ਕਾਹਦੀ ਆ? ਸੇਵਾ ਕਰਦਿਆਂ ਤੁਸੀਂ ਕਾਹਦਾ ਫੰਡ ਦਿੰਦੇ ਆ?
ਫੰਡ ਦਿੰਨੇ ਆ ਜੀ ਅਸੀਂ,
ਕਿਹਨੂੰ ਫੰਡ ਦਿੰਦੇ ਆ ਤੁਸੀਂ?
ਗਿਫਟ ਵੀ ਦਿੰਨੇ ਆ ਅਫਸਰਾਂ ਨੂੰ।
ਕਿਹੜੇ ਅਫਸਰਾਂ ਨੂੰ ਗਿਫਟ ਦਿੰਦੇ ਆ ਤੁਸੀਂ? ਮੈਂ ਗਿਫਟ ਲੈਣ ਵਾਲਿਆਂ ਚੋਂ ਨਹੀਂ ਸਮਝ ਗਿਆ ਨਾ। ਮੇਰੇ ਨਾਲ ਤਾਂ ਨੀਵੀਂ ਪਾ ਕੇ ਗੱਲ ਕਰਨੀ ਪਊ ਤੇ ਬੰਦਿਆਂ ਵਾਂਗੂ ਬਹਿ ਜਾ ਇੱਥੇ, ਮੈਂ ਤੈਨੂੰ ਦੱਸਾਂ।
ਆ ਇਹਨੂੰ ਇੱਕ ਲਿਫਾਫੇ 'ਚ ਪਾਓ, ਇਹਨੂੰ ਅੱਡ
ਹਾਂਜੀ ਜਨਾਬ।
ਲੈ ਕੇ ਆਉਣਾ ਜੀ।
ਰੱਖ ਲੈ ਇਹਨੂੰ।
ਲਿਆ ਮਲਕੀਤ ਸਿੰਘ, ਲਿਫਾਫਾ ਲਿਆਓ।
ਅੱਛਾ, ਆਹ ਫੜਿਆ ਗਿਆ ਇਹਨੇ।
ਹਾਂਜੀ ਹਾਂਜੀ ਜਨਾਬ। ਇਹਦਾ ਜਨਾਬ ਛੋਟੇ ਛੋਟੇ ਬੱਚਿਆਂ ਨੂੰ ਲਾਈ ਬੈਠਾ ਹੈ।
ਆਹ ਇਹਦਾ ਤੁਸੀਂ ਗਿਫਟ ਦਿੰਦੇ ਹੋ ਤੁਸੀਂ ਲੋਕ? ਜਵਾਕ ਤਬਾਹ ਕਰਤੇ ਤੁਸੀਂ, ਸਾਰੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਤਬਾਹ ਕਰੀ ਜਾਂਦੇ ਹੋ।
ਹਾਂਜੀ। ਲੈ ਪਾਓ ਮਲਕੀਤ।
ਸ਼ਰਮ ਕਰੋ ਮਾੜੀ ਮੋਟੀ। ਤੇਰੇ ਆਪਦੇ ਜਵਾਕ ਹੈ ਨਹੀਂ ਗਏ ਹੈਂ?
ਨਹੀਂ ਜੀ।
ਅਰੇ ਫਿਰ ਜਵਾਕ ਜੋ ਆਪਾਂ ਚਿੱਟਾ ਵੇਚਣਾ, ਵਿਆਹ ਹੀ ਨਹੀਂ ਹੁੰਦਾ ਚਿੱਟਾ ਵੇਚਣ ਵਾਲਿਆਂ ਦਾ। ਪਹਿਲੀ ਗੱਲ ਗਾਂਹ ਕੌਣ ਰਿਸ਼ਤਾ ਕੌਣ ਕਰਾਊਗਾ? ਕੋਈ ਨਾ ਕੋਈ ਸ਼ਰਮ ਕਰੋ ਯਾਰ, ਕਿੱਡੀ ਮਾੜੀ ਗੱਲ ਹੈ ਇਹ। ਹੈਂ?
ਕੋਈ
ਆਪ ਤਾਂ ਪਾਈ ਜਾਂਦੇ ਕੋਠੀਆਂ ਜੀ, ਇਹ ਆਪ ਤਾਂ ਕੋਠੀਆਂ ਪਾਈ ਜਾਂਦੇ ਆ ਤੇ ਇੱਕ ਲੋਕਾਂ ਦੇ ਘਰ ਦੇ ਘਰ ਤਬਾਹ ਜੀ ਜਾਂਦੇ ਲੋਕਾਂ ਨੇ। ਆਹ ਡੰਗਰ
ਉਹਨੇ ਘਰ ਉਜਾੜ
ਇਹ ਤਾਂ ਕੰਮ ਆ ਜੀ ਸਾਡਾ ਸਾਹਿਬ ਜੀ, ਕੰਮ ਆ ਸਾਡਾ ਵੀ, ਇਹ ਕੰਮ ਹੀ ਆ ਜੀ।
ਵੀ ਛੱਡੇ ਪਏ ਜਵਾਕਾਂ ਦੇ, ਜਵਾਕਾਂ ਨੇ ਨਸ਼ੇ ਪਿੱਛੇ। ਹਾਂ,
ਕੰਮ ਹੋਰ ਹੈ ਨਹੀਂ ਕਿ ਕੰਮ ਹੈ ਕਦਾ?
ਬਹੁਤ ਗੰਦ ਪਾ ਰੱਖਿਆ ਜੀ ਪਿੰਡ 'ਚ, ਮਾਵਾਂ ਰੋਂਦੀਆਂ, ਬੱਚੇ ਮਾਰਤੇ ਇਹਨਾਂ ਨੇ।
ਅੱਛਾ, ਇਹ ਉਹ ਜੱਗੂ ਬਾਈ ਦਾ ਬਦਮਾਸ਼ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਕੋਈ ਨਹੀਂ, ਹੁਣ ਇਹਦਾ ਅੱਡੀਆਂ ਦਾ ਮੇਚ ਮੈਂ ਲੈਣਾ, ਮੈਂ ਕਰੂੰ ਇਹਨਾਂ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਉਹ ਜਨਾਬ ਹੁਣ ਕੋਈ ਫੋਨ ਆ ਜਾਊਗਾ ਉਹਦੇ ਪਿੱਛੇ, ਕੋਈ ਬੰਦਾ ਆ ਗਿਆ, ਕੋਈ ਬੰਦਾ
ਮੈਂ ਆਈ ਜਾਂਦੇ, ਜਿਹਦਾ ਮਰਜ਼ੀ ਫੋਨ ਆਈ ਜਾਂਦਾ, ਜਿਹੜਾ ਮਰਜ਼ੀ ਬੰਦਾ ਆ ਜਾਂਦੇ, ਕੋਈ ਚੱਕਰ ਨਹੀਂ।
ਇਹ ਸਾਥੀ ਦਾ ਨੰਬਰ ਮੋੜਨਾ ਪੈਣਾ ਤੇ
ਨਹੀਂ ਬਾਈ, ਇਹ ਹੋਣਾ ਨਹੀਂ ਜੀ, ਸਖਤੀ ਕਰ ਨਹੀਂ ਸਕਦੇ।
ਮੈਂ ਕਹਿਣਾ ਗੱਲ ਹੀ ਕੋਈ
ਬੋਲੋ ਜਿੰਨਾ ਟਾਈਮ ਬੋਲਣਾ, ਮੈਂ ਤੁਹਾਡੀ ਤਾਂ ਹੀ ਸੁਣੀ ਜਾਂਦਾ ਜੀ।
ਕਿਉਂ ਸਖਤੀ ਕਿਉਂ ਨਹੀਂ ਕਰ ਸਕਦੇ?
ਬੜਾ ਜਾਂਦਾ
ਕੋਈ ਨਹੀਂ, ਤੈਨੂੰ ਦਿਖਾ ਦਿਆਂਗੇ, ਕੋਈ ਗੱਲ ਨਹੀਂ।
ਬਦਲੀ ਹੋਏ ਲਿਓ ਜੀ ਤੁਹਾਡੀ।
ਯਾਰ।
ਉਹ ਕੋਈ ਗੱਲ ਨਹੀਂ, ਬਦਲੀ ਮੈਂ ਪਹਿਲਾਂ ਕਿਹੜਾ ਮੰਨ ਲਓ ਇੱਥੇ ਟੈਕ ਕੇ ਬੈਠਾ ਕਿਤੇ, ਮੈਂ ਤਾਂ ਬਦਲੀ ਮੇਰੇ 2-3 ਮਹੀਨੇ ਜਾਂਦੇ ਹੁੰਦੇ ਆ। ਕੋਈ ਨਹੀਂ ਪੁੱਤ, ਜੇ 5-7 ਦਿਨ ਵੀ ਰਹਿ ਗਏ ਨਾ ਤੇ ਤੈਨੂੰ ਤਾਂ ਪਤਾ ਲੱਗ ਜੂਗਾ ਵੀ ਕੌਣ ਆ ਮੈਂ। ਤੂੰ ਬਦਲੀ ਜਿਹੜੀ ਕਰਾਉਣੀ ਆ ਕਰਾ ਦੇ
ਮੈਂ 5 ਮਿੰਟ ਨਹੀਂ ਟਿਕਦਾ ਜੀ ਇੱਥੇ।
ਤੂੰ, ਕੋਈ ਗੱਲ ਨਹੀਂ, 5 ਮਿੰਟ ਤੈਨੂੰ ਪਤਾ ਲੱਗ ਜੂ। 5 ਮਿੰਟ ਟਿਕਦਾ ਕਿ ਤੈਨੂੰ 5 ਸਾਲ ਵਾਸਤੇ ਜੇਲ੍ਹ 'ਚ ਭੇਜਦਾ ਮੈਂ ਤੈਨੂੰ। ਜੇ ਤੇਰੀ ਜ਼ਮਾਨਤ ਹੋਊਗੀ ਤਾਂ ਮੈਨੂੰ ਕਹਿ ਦੀ, ਮੈਂ ਤੈਨੂੰ ਦੱਸਾਂ।
ਆਣ ਮਿਲੋ ਸੱਜਣਾ ਨਾਲ ਮਿਲਾਓ ਜੀ ਇਹਨੂੰ।
ਬਾ ਬੇਫਿਕਰ ਹੋ ਜਾ, ਕਰਦੇ ਆ ਲੋਟ।
ਹਾਂ, ਫੇਰ ਹੀ ਲੋਟ ਆਊ ਕੰਮ ਇਹ।
ਚੱਲ ਬੈਠ ਇੱਥੇ।
ਆ ਗਿਆ ਜੀ ਐਮਸੀ ਸਾਹਿਬ ਆਈ ਹੈ।
ਜਸਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਜੀ?
ਠੀਕ ਹੈ ਜੀ, ਠੀਕ ਹੈ ਐਮਸੀ ਸਾਹਿਬ, ਬਹੁਤ ਵਧੀਆ ਜੀ।
ਬਹੁਤ ਕਿਰਪਾ ਜੀ, ਕਿਰਪਾ ਮਾਲਕ ਦੀ।
ਹੋਰ ਠੀਕ ਠਾਕ ਹੋ ਜੀ? ਠੀਕ ਹੈ ਜੀ।
ਨਵਾਂ ਨਾਂ ਜੀ ਇਹਨਾਂ ਦਾ ਸਾਡੇ ਇਲਾਕੇ ਚ ਬੜਾ।
ਅੱਛਾ,
ਸਾਹਿਬ ਜੀ।
ਇਹਨੂੰ ਕਿਵੇਂ ਥੱਲੇ ਪਾਇਆ ਤੁਸੀਂ ਮਹਾਰਾਜ?
ਦੇਖ ਲਓ ਤੁਸੀਂ ਆਪ ਹੀ।
ਬਰਾਮਦ ਕੀ ਹੋਇਆ ਸਰ ਇਹਦੇ ਕੋਲ? ਤੁਸੀਂ
ਆ ਗਿਆ ਸਮਾਨ ਜੀ।
ਬਰਾਮਦ ਆਹ ਦੇਖੋ, ਬਰਾਮਦ ਤਾਂ ਬਹੁਤ ਕੁਝ ਹੋਇਆ ਜੀ, 3-4 ਲੱਖ ਰੁਪਏ ਦਾ ਸਮਾਨ ਹੈ।
ਦਿਖਾਓ ਸਾਨੂੰ ਕੀ ਬਰਾਮਦ, ਤੁਸੀਂ ਕਹਿੰਦਾ ਬਰਾਮਦ ਹੋਇਆ।
ਨਾਲ ਨਿੱਕੇ ਜਵਾਕ ਨੂੰ ਵੀ ਪੰਨੀਆਂ ਬਣਾਈ ਜਾਂਦਾ ਸੀ ਲੈ ਕੇ ਜੀ, ਨਿੱਕਾ ਜਿਹਾ ਜਵਾਕ ਸੀ ਨਾਲ ਬੈਠਾ।
ਉਹ ਜਨਾਬ ਐਵੇਂ ਪਹਿਲਾਂ ਉਹਨਾਂ ਨੂੰ ਤੁਸੀਂ ਚੱਕ ਕੇ ਐਵੇਂ ਸਾਡੇ ਬੰਦੇ ਨੂੰ ਕਿਉਂ ਡਿੱਕੇ ਚੜਾਈ ਆ ਐਵੇਂ?
ਆਏ ਯਾਰ, ਐਵੇਂ ਐਵੇਂ ਕਿਵੇਂ ਪਾ ਦੇਣਗੇ?
ਤੁਸੀਂ ਉਹ ਬੰਦੇ ਨੇ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ, ਲੈਣੀ ਦੇਣੀ ਨਹੀਂ।
ਉਹ ਨਹੀਂ ਨਹੀਂ, ਆਇਆ ਮਹਾਰਾਜ, ਆਏ ਕਿਵੇਂ ਪੈ ਜੂਗਾ? ਜਾ ਕੇ ਬੰਦੇ ਸ਼ਰੇਆਮ ਚੱਕ ਲਿਆ
ਅੱਜ ਤੁਹਾਡਾ ਮਹਾਰਾਜ ਪਹਿਲਾ ਦਿਨ ਆ, ਤੁਸੀਂ ਸਾਡਾ ਹੀ ਬੰਦਾ ਚੱਕ ਲਿਆ ਪਹਿਲੇ ਦਿਨ ਹੀ। ਹੁਣ ਮਹਾਰਾਜ
ਤੇ ਫੇਰ ਪਹਿਲਾ ਦਿਨ ਹੋਵੇ ਭਲਾ ਦੂਜਾ ਹੋਵੇ ਯਾਰ, ਜਦੋਂ ਗਲਤ ਤਾਂ ਗਲਤ ਨੂੰ ਤਾਂ ਗਲਤ ਚੱਕਣਾ ਹੀ ਹੈ ਯਾਰ।
ਨਹੀਂ ਗੱਲ ਤਾਂ ਤੇ ਪਹਿਲਾਂ ਤਾਂ ਇਹਦੇ ਤੇ ਕੋਈ ਇਹੋ ਜਿਹੀ ਗੱਲਬਾਤ ਅੱਜ ਤੱਕ ਇਹਦੀ ਕੋਈ ਹੋਈ ਨਹੀਂ।
ਪਹਿਲਾਂ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਜੀ ਪਹਿਲਾਂ ਛੱਡਤਾ ਹੋਣਾ।
ਨਹੀਂ ਛੱਡਤਾ ਹੋਣਾ ਪਤਾ ਨਹੀਂ ਹੁਣ ਇਹ ਸਾਨੂੰ ਤਾਂ ਕੋਈ ਇਹਦੀ ਕੋਈ ਸਾਡਾ ਖਾਸ ਬੰਦਾ ਜਮਾ ਇਹ, ਤੁਸੀਂ ਉਸ ਨੂੰ ਚੱਕ ਲਿਆ ਤੁਸੀਂ ਪਹਿਲੇ ਦਿਨ ਹੀ।
ਕੋਈ ਉਹ ਜਿਹਾ ਅਫਸਰ ਹੋਣਗੇ।
ਅੱਜ
ਇਹ ਖਾਸ ਬੰਦਾ ਤਾਂ ਹੁਣ ਖਾਸ ਹੈ ਭਲਾ ਦੀ, ਵੇਖੋ ਖਾਸ ਹੈ ਭਲਾ, ਭਲਾ ਖਾਸ ਹੋਵੇ ਭਲਾ ਐਮਸੀ ਸਾਹਿਬ, ਭਲਾ ਤੁਸੀਂ ਆਪ ਹੋਵੋ, ਜਿਹੜਾ ਗਲਤ ਤਾਂ ਗਲਤ ਹੀ ਹੈ।
ਕੋਈ ਜਨਾਬ ਇੱਕ ਬੰਦਾ ਸਾਡਾ ਇਹਨੂੰ ਅਸੀਂ ਗਲਤ ਅਸੀਂ ਮੰਨਦੇ ਆ, ਇਹਨੂੰ ਅਸੀਂ ਪ੍ਰਧਾਨ ਪਦ ਤੇ ਦਾਅਵਾ ਦੇਣਾ ਵੀ ਐਮਸੀ ਦੇ ਵੋਟਾਂ ਖੜਾ ਕਰਨਾ, ਤੁਸੀਂ ਸਾਡੇ ਬੰਦੇ ਨੂੰ ਥੱਲੇ ਪਾਈ ਬੈਠੇ।
ਸ਼ਾਬਾਸ਼ ਸ਼ਾਬਾਸ਼ ਤੁਹਾਡੇ, ਸ਼ਾਬਾਸ਼। ਪ੍ਰਧਾਨ ਵੀ ਬਣਾਉਣਾ ਇਹਨੂੰ ਅਜੇ ਐਮਸੀ।
ਇਹਨੂੰ ਪ੍ਰਧਾਨ ਵੀ ਬਣਾਉਣਾ ਸੀ ਹਲੇ।
ਇਹ ਕਰ ਹੀ ਨਹੀਂ ਸਕਦਾ ਕੰਮ ਜਿਹੜਾ ਤੁਸੀਂ ਤਾਂ ਤੁਸੀਂ ਜਮਾਂ ਨਜਾਇਜ਼ ਕਰੀ ਜਾਂਦੇ।
ਉਹ ਕਿਉਂ ਤੁਸੀਂ ਆਪਦੇ ਬੱਚੇ ਇਹਨਾਂ ਇਹ ਤੋਂ ਮਰਾਉਣੇ ਆ? ਕੀ ਫਾਇਦਾ ਕੋਈ ਹੈ ਇਹੋ ਜਿਹੇ ਬੰਦਿਆਂ ਦਾ? ਤੁਸੀਂ ਕਿਉਂ ਸਾਥ ਦਿੰਦੇ ਹੋ?
ਉਹ ਅਸੀਂ ਜੇ ਸਾਡਾ ਬੰਦਾ ਗਲਤ ਕੰਮ ਕਰੂਗਾ ਫੇਰ ਹੀ ਨਾ ਜਮਾਂ ਤੁਸੀਂ ਨਜਾਇਜ਼।
ਮੈਂ ਨਾ ਛੋਟੇ ਵਰਗੇ ਜੋ ਬੰਦੇ ਸਾਥ, ਜਦੋਂ ਛੋਟੇ ਵਰਗੇ ਬੰਦੇ ਸਾਥ ਦਿੰਦੇ ਨਾ, ਤਾਂ ਹੀ ਇਹ ਬੰਦੇ ਨਿਕਲ ਜਾਂਦੇ,
ਉਹ ਸਾਰੇ ਮਹੱਲੇ 'ਚ ਬਦਨਾਮ ਆ ਜੀ, ਸਾਰੇ ਮਹੱਲੇ 'ਚ।
ਮਹਾਰਾਜ
ਤਾਂ ਹੀ ਸਾਡੇ ਜਿਹੜੇ ਜਵਾਕ ਆ, ਨੌਜਵਾਨ ਨੇ, ਜਿਹੜੀ ਪੀੜ੍ਹੀ ਹੈ ਸਾਡੀ ਖਤਮ ਹੋ ਰਹੀ ਹੈ ਛੋਟੇ ਵਰਗੇ ਬੰਦਿਆਂ ਕਰਕੇ।
ਇਹ ਬੰਦਾ ਅੱਜ ਤੱਕ ਸਾਨੂੰ ਕਿਤੇ ਬੰਦੇ ਦੀ ਕੋਈ ਸ਼ਿਕਾਇਤ ਹੀ ਨਹੀਂ ਆਏਗੀ।
ਸ਼ਿਕਾਇਤ ਨਹੀਂ ਆਈ, ਹੁਣ ਤਾਂ ਤੁਹਾਡੇ ਸਾਹਮਣੇ ਦੱਸਤਾ ਨਾ।
ਤੁਸੀਂ ਦੱਸਤਾ ਹੁਣ ਇਹ ਹੁਣ ਕੀ ਪਤਾ ਹੁਣ ਤੁਹਾਡੇ ਬੰਦੇ ਨੇ ਆਪਦੇ ਕੋਲ ਨਾ ਪੇਸ਼ ਕਰਤਾ ਹੋਵੇ।
ਆਪਦੇ ਕੋਲੋਂ ਕਿਵੇਂ ਪੇਸ਼ ਕਰ ਦਿਆਂਗੇ ਅਸੀਂ?
ਇਹਦੇ ਕੋਲੋਂ ਅੱਜ ਤੱਕ ਕਿਤੇ ਸਾਨੂੰ ਕੋਈ ਇੱਕ ਪਿੰਡ ਦੇ ਕਿਸੇ ਨੇ ਇੱਕ ਬੰਦੇ ਨੇ ਆ ਕੇ ਨਹੀਂ ਕਿਹਾ ਵੀ ਕੋਈ ਬੰਦਾ ਇਹਦੇ ਕੋਲ ਆ ਕੇ ਕਿਤੇ ਸਮਾਨ ਲੈ ਕੇ ਆਇਆ।
ਬਿਲਕੁਲ ਜਾ ਕੇ ਲੈ ਕੇ ਆਏ, ਬਿਲਕੁਲ ਜਾ ਕੇ ਲੈ ਕੇ ਆਏ, ਉੱਥੋਂ ਦੀ ਵੀਡੀਓ ਬਣਾਈ ਹੈ ਸਾਡੀ, ਐਵੇਂ ਨਹੀਂ ਅਸੀਂ ਲੈ ਕੇ ਆਏ। ਐਵੇਂ ਗੱਲਾਂ ਨਾ ਕਰੋ ਤੁਸੀਂ, ਠੀਕ ਹੈ?
ਐਮਸੀ ਸਾਹਿਬ, ਇਹਦਾ ਬੱਚਿਆਂ ਨੂੰ ਵੀ ਨਾਲ ਲਾਏ।
ਐਵੇਂ ਕਿਸੇ
SHO ਸਾਹਿਬ, ਪਤਾ ਕੀ ਗੱਲ ਹੈ ਜੀ, ਤੁਸੀਂ ਐਵੇਂ ਸਾਡੇ ਬੰਦੇ ਨੂੰ ਪਰੇਸ਼ਾਨ ਨਾ ਕਰੋ। ਐਵੇਂ ਅੱਜ ਤੁਹਾਡਾ ਪਹਿਲਾ ਦਿਨ ਆ ਤੇ ਕਿਤੇ ਪਹਿਲਾ ਦਿਨ ਅੱਜ ਆਪਾਂ ਅਖੀਰਲੇ ਦਿਨ ਨਾ ਕੰਮ ਹੋ ਜੇ, ਤੁਸੀਂ ਰਹਿਣ ਦਿਓ ਇਸ ਗੱਲ ਨੂੰ।
ਕੋਈ ਗੱਲ ਨਹੀਂ। ਅਖੀਰਲਾ ਦਾ ਮੇਰਾ ਕਈ ਵਾਰੀ ਕਈ ਜਗ੍ਹਾ ਮੇਰੀਆਂ ਇਹੋ ਜਿਹੀਆਂ ਜੀ ਜਿੱਥੇ ਪਹਿਲਾ ਦਿਨ ਅਖੀਰਲਾ ਦਿਨ ਹੀ ਹੁੰਦਾ, ਇੱਕ ਇੱਕ ਦਿਨ ਵੀ ਮੈਂ ਲਾਇਆ ਬਹੁਤ ਜਗ੍ਹਾ।
ਤੁਸੀਂ ਬੰਦੇ ਨੂੰ ਛੱਡੋ ਜੀ। ਮੈਨੂੰ ਲੱਗਦਾ ਜੀ ਫਿਰ ਐਂ ਗੱਲ ਬਣਨੀ ਨਹੀਂ, ਹੁਣ ਤੁਹਾਡੇ MLA ਸਾਹਿਬ ਨਾਲ ਗੱਲ ਕਰਾਉਣੀ ਪੈਣੀ ਮੈਨੂੰ।
ਫਿਰ ਕੋਈ ਗੱਲ ਨਹੀਂ, ਮੈਂ ਨਾ ਭਲਾ MLA ਸਾਹਿਬ ਨਾਲ ਕਰਾ ਦਿਓ, ਭਲਾ ਮੰਤਰੀ ਨਾਲ ਕਰਾ ਦਿਓ ਜੀ, ਜਿਹੜਾ ਬੰਦਾ ਲਿਆਂਦਾ ਤਾਂ ਲਿਆਂਦਾ ਹੀ ਆ ਅਸੀਂ।
ਆ ਮੂੰਹ ਤੇ ਰਾਮ ਰਾਮ ਤੇ ਬਗਲ 'ਚ ਛੁਰੀ, ਆਹੀ ਗੱਲ ਇਹਨਾਂ ਦੀ, ਹੋਰ ਕੀ ਗੱਲ ਹੈ?
ਉਹੀ ਗੱਲ ਆ ਨਾ,
ਸਾਡਾ ਤਾਂ ਹੁਣ ਫਿਰ ਤੁਸੀਂ ਕਹਿਣਾ ਨਹੀਂ ਮੰਨਦੇ,
ਮੂੰਹ ਤੇ ਰਾਮ ਰਾਮ ਆਈ ਇਹ।
ਆਹ ਗੱਲਾਂ ਨੇ ਖਰਾਬ ਕੀਤਾ ਕੰਮ
ਫਿਰ ਇਹੀ ਗੱਲ ਹੈ।
ਹਾਂਜੀ।
ਬਾਹਰਲੇ ਬੰਦੇ ਨੂੰ ਪੁੱਛੋ, ਸਾਰੇ ਮਹੱਲੇ ਵਾਲੇ ਤੋਂ ਪੁੱਛੋ ਕੀ ਹੈ, ਕੀ ਜਿਹੜੇ ਲੈ ਕੇ ਜਾਂਦੇ
ਹੈ।
ਓਏ ਯਾਰ ਤੂੰ ਚੁੱਪ ਕਰ ਯਾਰ, ਐਵੇਂ ਯਾਰ ਤੈਨੂੰ
ਆ।
ਜੇ ਪ੍ਰਧਾਨ ਪ੍ਰਧੂਨ ਜਾਂ ਇਹ ਐਮਸੀ ਜਾਂ ਜਿਹੜੇ ਮੰਨ ਕੇ ਚਲੋ
ਤੂੰ ਇੱਥੇ ਹੀ ਤੂੰ ਰਹਿੰਦਾ ਰਿਹਾ, ਸਾਨੂੰ ਪਤਾ ਤੇਰਾ, ਤੂੰ
ਮੈਂ
ਸਰਪੰਚ ਆ,
ਰੋਜ਼ ਸਾਡੇ ਕੋਲ ਤੂੰ ਆ ਕੇ ਹਾਜ਼ਰੀ ਭਰਦਾ ਰਿਹਾ, ਹੁਣ ਤੂੰ ਸਾਡੇ ਬੰਦੇ ਚੱਕੀ ਜਾਂਦਾ ਯਾਰ।
ਇੱਥੇ ਰਹਿੰਦਾ ਫਿਰ ਮੈਨੂੰ ਪਤਾ ਹੀ ਹੈ ਮੈਨੂੰ। ਹਾਂ, ਤੇ ਕੀ ਨਾਲ
ਜੇ ਬੰਦੇ ਨਾ ਸਾਥ ਦੇਣ ਤਾਂ ਆਪ ਕੰਮ ਹੋਵੇ ਨਾ ਖਰਾਬ।
ਜਨਾਬ ਐ ਨਹੀਂ ਲੋਟ ਆਉਣਾ ਕੰਮ ਇਹਦਾ, ਫਿਰ ਦੂਜੀ ਕਰਨਾ ਪਊਗਾ, ਉਂਗਲੀ ਟੇਢੀ ਕਰਨੀ
ਕੋਈ ਗੱਲ ਨਹੀਂ, ਮੈਂ ਨਾ ਜਿੱਦਾਂ ਮਰਜ਼ੀ ਫੋਨ ਕਰਾ ਦਿਓ,
ਤੁਸੀਂ ਆ ਗੱਲ ਕਰੋ ਜੀ, ਮੈਂ ਤੁਹਾਡੀ ਗੱਲ ਕਰਵਾਉਣਾ ਗਾ।
ਪਊਗੀ।
ਜਿੱਦਾਂ ਮਰਜ਼ੀ ਕਰਾ ਦਿਓ ਫੋਨ, ਕੋਈ ਗੱਲ ਨਹੀਂ।
ਬਾਈ ਨਾਲ ਕਰਾਓ ਗੱਲ ਜੀ, ਤੁਸੀਂ ਇਹ ਲੋੜ ਨਹੀਂ ਹੈ।
ਭਾਈ ਹੁਣ ਬਾਈ ਕੀ ਲੱਗੇ ਫਿਰ ਹੁਣ ਹੈਂ?
ਕੀ ਪਤਾ ਆਪਸ ਵਿੱਚ ਮਿਲੇ ਹੋਣ ਜੀ ਇਹ।
ਤੇ ਮਿਲੇ ਹੋ ਸਕਦੇ, ਹੋਰ ਕੀ ਹੁੰਦਾ?
MLA ਨੂੰ ਫੋਨ ਲਾਉਂਦਾ ਹੀ ਉਹ।
ਲਾ ਦੇਣ ਤੇ ਕੋਈ ਗੱਲ ਨਹੀਂ।
ਜੱਸੋ ਸਾਹਿਬ, ਮੇਰਾ ਬਹੁਤ ਰੁਤਬਾ ਜੀ ਇਲਾਕੇ 'ਚ ਨੇੜੇ।
ਰੋਜ਼ ਦਾ ਤਾਂ ਪਤਾ ਹੀ ਹੈ ਕਿ ਜਵਾਕ ਨੂੰ ਨਾਲ ਲਾਈ ਬੈਠਾ ਸੀ, ਉਹਨੂੰ ਪੁੱਤਾਂ ਮੈਂ
ਹੈਲੋ,
ਤਾਂ ਉਹ ਬਾਈ ਮੋਬਾਈਲ ਤੇ
ਬਣਾਈ ਬੈਠਾ ਸੀਗਾ ਤੈਨੂੰ। ਹਾਂ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਸਤਿ ਸ਼੍ਰੀ ਅਕਾਲ ਜਨਾਬ।
ਗੇਮ ਖੇਡੀ ਜਾਂਦਾ ਸੀ
ਹਾਂ, ਇਹ ਖੇਡੀ ਜਾਂਦਾ ਸੀ ਨਾਲ, ਰੰਗੇ ਹੱਥ ਨਹੀਂ ਫੜਿਆ ਤੈਨੂੰ ਮੈਂ।
ਬਹੁਤ ਵਧੀਆ ਜੀ, ਵਧੀਆ ਵਧੀਆ। ਉਹ ਨਵਾਂ ਥਾਣੇਦਾਰ ਆਇਆ ਜੀ ਅੱਜ, ਬੰਦਾ ਚੱਕ ਲਿਆ ਆਪਣਾ। ਹਾਂ, ਮੈਂ ਕਿਹਾ ਉਹਨਾਂ ਨੂੰ ਜੀ ਵੀ ਇਹ ਤਾਂ ਬੰਦਾ ਇਹੋ ਜਿਹਾ ਕੁਛ ਕਰ ਹੀ ਨਹੀਂ ਸਕਦਾ, ਇਹ ਹੁਣ ਮਾਲ ਮਾਲ ਪੱਤਾ ਦਿਖਾਈ ਜਾਂਦੇ ਜੀ, ਕਹਿੰਦੇ ਅੱਗੇ ਸਾਨੂੰ ਬਰਾਮਦਗੀ ਹੋਈ ਹੈ। ਉਹ ਮੈਨੂੰ ਤਾਂ ਐਂ ਲੱਗਦਾ ਜੀ ਇਹਨਾਂ ਨੇ ਆਪਦੇ ਕੋਲੋਂ ਬਰਾਮਦਗੀ ਦਿਖਾ ਦਿੱਤੀ ਹੋਣੀ ਆ, ਕਿਉਂਕਿ ਬੰਦੇ ਦੀ ਆਪਣੇ ਦੀ ਪਹਿਲਾਂ ਉਹਦੀ ਆਪਾਂ ਜ਼ਿੰਮੇਵਾਰ ਆ ਉਸ ਚੀਜ਼ ਦੇ, ਕਿਤੇ ਕੋਈ ਕੰਪਲੇਂਟ ਨਹੀਂ ਆਏਗੀ। ਤੇ ਕੁੱਤਿਆਂ ਵਰਗਾ ਬੰਦੇ ਨਾਲ ਸਲੂਕ ਕੀਤਾ ਉਹਨਾਂ ਨੇ, ਥੱਲੇ ਭਾਈ ਬੈਠਿਆ ਹੁਣ ਮੌਜ ਨਾਲ। ਲਓ ਆ ਗੱਲ ਕਰੋ ਤੁਸੀਂ, ਆ ਲਓ।
MLA ਸਾਹਿਬ ਨਾਲ ਗੱਲ ਕਰਾ ਰਹੇ ਜੀ।
ਹਾਂਜੀ MLA ਸਾਹਿਬ।
ਹਾਂਜੀ, ਕੀ ਹਾਲ ਚਾਲ ਆ ਮਹਾਰਾਜ?
ਹਾਂਜੀ,
ਕੀ ਰੌਲਾ ਪਵਾਤਾ ਜੀ ਅੱਜ ਤੁਸੀਂ?
ਹਾਂਜੀ।
ਉਹ ਕੀ ਰੌਲਾ ਪਵਾਤਾ ਜੀ ਅੱਜ?
ਦੇਖੋ ਜੀ, ਉਹ ਜਿਹੜਾ ਜੱਗੂ ਆ ਮੁੰਡਾ, ਉਹ ਫੜਿਆ ਜੀ।
ਅੱਛਾ, ਜੱਗੂ ਫੜਿਆਗਾ?
ਹਾਂ ਹਾਂ, ਜੱਗੂ ਫੜਿਆ ਤੇ ਉਹਦੇ ਕੋਲੋਂ ਚਿੱਟਾ ਵੀ ਮੌਕੇ ਤੇ ਮੌਜੂਦਾ ਫੜਿਆ ਗਿਆ ਤੇ ਵੀਡੀਓ ਵੀ ਬਣੀ ਆ ਸਾਡੀ।
ਹਾਂਜੀ। ਅੱਛਾ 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 ਅੱਛਾ। ਇਹ ਤਾਂ ਫਿਰ ਇਹ ਬੰਦਾ ਪਤਾ ਕੀ ਹੈ ਜੀ, ਇਹ ਤਾਂ ਜਿਹੜੇ ਪਹਿਲਾਂ ਦੀਆਂ ਸਰਕਾਰਾਂ ਉਹਨਾਂ ਨੇ ਪਾਲਿਆ ਹੋਇਆ ਬੰਦਾ ਇਹ।
ਹਾਂਜੀ ਹਾਂ। ਹਾਂਜੀ।
ਇਹ ਤਾਂ ਮੈਂ ਤਾਂ ਕਹਿੰਦਾ ਫਿਰ ਜੇ ਇਹ ਫੜਿਆ ਬੰਦਾ ਤੁਸੀਂ ਤੇ ਮੇਰੀ ਕੋਈ ਸਿਫਾਰਿਸ਼ ਕੁਛ ਨਹੀਂ ਹੈਗੀ ਇਹਨੂੰ, ਤੇ ਤੌਣੀ ਤੌਣੀ ਲਾ ਦੋ ਫੜ ਕੇ ਇਹਦੀ ਬੰਦੇ ਦੀ, ਤਾਂ ਨਿਕਲਣਾ ਨਹੀਂ ਚਾਹੀਦਾ ਬੰਦਾ ਕਿਸੇ ਹਾਲ 'ਚ।
ਅੱਛਾ। ਹਾਂਜੀ। ਅੱਛਾ ਅੱਛਾ। ਤਾਂ ਠੀਕ ਹੈ ਜੀ, ਕੋਈ ਗੱਲ ਨਹੀਂ, ਫਿਰ ਤਾਂ ਬਹੁਤ
ਹਾਂ, ਨਹੀਂ ਨਹੀਂ ਨਹੀਂ, ਐਮਸੀ ਉਮਸੀ ਜੇ ਕਹਿੰਦਾ ਤਾਂ ਤੁਸੀਂ ਐਮਸੀ ਨੂੰ ਵੀ ਕਹਿ ਦਿਓ, ਚਾਹੇ ਮੇਰੇ ਨਾਲ ਗੱਲ ਕਰਵਾ ਦਿਓ ਐਮਸੀ ਦੀ।
ਦੇ- ਦੇਖੋ, ਠੀਕ ਹੈ ਜੀ। MLA ਸਾਹਿਬ, ਆ ਤਾਂ ਬਹੁਤ ਵਧੀਆ ਗੱਲ ਆ, ਤੁਸੀਂ ਚੰਗਾ ਸਹਿਯੋਗ ਦੇ ਰਹੇ ਆ ਸਾਨੂੰ, ਤੇ ਇਹ ਤਾਂ ਬਹੁਤ ਵਧੀਆ ਗੱਲ ਹੈ ਜੀ, ਇਹ ਤੇ ਹੋਰ ਕੀ ਹੋ ਸਕਦਾ।
ਇਹ ਪਤਾ ਨਹੀਂ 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 ਨਹੀਂ, ਇਹ ਪਤਾ ਕੀ ਗੱਲ ਹੈ ਜੀ, ਇਹ ਪਹਿਲਾਂ ਦੀਆਂ ਸਰਕਾਰਾਂ ਨੇ ਪਾਲੇ ਹੋਏ ਬੰਦੇ ਆ। ਇਹਨਾਂ ਨੂੰ ਐਂ ਲੱਗਦਾ ਵੀ ਜਿਹੜੇ ਪਹਿਲਾਂ ਵਾਲੇ ਮੰਤਰੀ ਸੀਗੇ ਇਹਨਾਂ ਦਾ ਸਾਥ ਦਿੰਦੇ ਨੇ, ਤੇ ਅਸੀਂ ਵੀ ਇਹਨਾਂ ਦਾ ਸਾਥ ਦੇਵਾਂਗੇ।
ਹਾਂ। ਹੂੰ ਹੂੰ।
ਅਸੀਂ ਕੋਈ ਲੋਕਾਂ ਦੇ ਜਵਾਕ, ਲੋਕਾਂ ਦੀ ਜਵਾਨੀ ਰੋਲਣੀ ਥੋੜੀ ਹੈ ਜੀ।
ਹਾਂ, ਨਹੀਂ, ਬਹੁਤ ਵਧੀਆ ਗੱਲ ਹੈ ਦੇਖੋ। ਹਾਂ, ਬਿਲਕੁਲ ਬਿਲਕੁਲ, ਆਹ ਤੁਹਾਡੀ ਬਹੁਤ ਵਧੀਆ।
ਇਹ ਸਾਡੇ ਕੱਲ ਨੂੰ ਆਪਦੇ ਜੇ ਅਸੀਂ ਕਿਸੇ ਦੇ ਧੀਆਂ ਪੁੱਤ ਨੂੰ ਨਸ਼ੇ ਤੇ ਲਾਵਾਂਗੇ ਤੇ ਕੱਲ ਨੂੰ ਸਾਡੇ ਆਪ ਧੀਆਂ ਪੁੱਤ ਨਸ਼ੇ ਤੇ ਲੱਗਣਗੇ।
ਹਾਂ, ਨਹੀਂ ਨਹੀਂ, ਤੁਹਾਡੇ ਸਹੀ ਗੱਲ ਹੈ ਬਿਲਕੁਲ।
ਨਹੀਂ ਨਹੀਂ, ਤੁਸੀਂ ਪਹਿਲੀ ਗੱਲ ਤਾਂ ਵਧਾਈ ਦੇ ਪਾਤਰ ਹੋ, ਅੱਜ ਪਹਿਲੇ ਦਿਨ ਤੁਸੀਂ ਆਏ ਤੇ ਐਡਾ ਵੱਡਾ ਤੁਸੀਂ ਜਿਹੜਾ ਬੰਦੇ ਨੂੰ ਫੜਿਆ, ਬਹੁਤ ਵਧੀਆ ਗੱਲ ਆ ਇਹ।
ਵਾਹ ਵਾਹ ਜੀ ਵਾਹ। ਦੇਖੋ ਜੀ, ਜਿਹੜਾ ਹਲਕੇ ਦਾ MLA ਇਹੋ ਜਿਹਾ, ਮੈਂ ਤਾਂ ਤੁਹਾਨੂੰ ਸਲੂਟ ਕਰਦਾ ਜੀ ਬਿਲਕੁਲ। ਹੈ ਵੀ ਐਡੀ ਵਧੀਆ ਗੱਲ ਹੈ।
ਨਹੀਂ ਨਹੀਂ, ਚਲੋ ਤੁਹਾਡੇ ਨਾਲ ਹੀ ਹੈ ਜੀ। ਅਸੀਂ ਵੀ ਚਾਹੁੰਦੇ ਆ ਕਿ ਚੰਗੇ ਅਫਸਰ ਆਉਣ, ਚੰਗੇ ਅਫਸਰ ਆਉਣਗੇ ਤਾਂ ਇਹੋ ਜਿਹੇ ਲੋਕਾਂ ਨੂੰ ਨੱਥ ਪਾਊਗੀ।
ਹੈਂ। ਤੇ ਇਹਨੂੰ ਫਿਰ ਪਹਿਲਾਂ ਤਾਂ ਹੀ ਨਹੀਂ ਫੜਿਆ, ਪਹਿਲਾਂ ਹੋਰ ਕਿਸੇ ਦਾ ਜਾਂ ਕੋਈ ਹੋਰ ਕੋਈ ਫੋਨ ਕਰ ਦਿੰਦਾ ਹੋਊਗਾ, ਇਹਨੂੰ ਛੁਡਾ ਲੈਂਦੇ ਸੀ ਬਸ। ਹੈਂ।
ਬਸ ਬਸ ਬਸ, ਇਹੀ ਹਿਸਾਬ ਆਉਣਾ ਜੀ, ਆਦਤਾਂ ਪਈਆਂ ਐਵੇਂ ਪੁੱਠੀਆਂ ਨੂੰ।
ਹਾਂ ਹਾਂ। ਦੇਖੋ, ਇਹਨਾਂ ਤੋਂ ਇਹ ਜਿਹੜੇ ਇਹੋ ਜਿਹੇ ਤਸਕਰ ਆ ਨਾ, nasha taskar, ਇਹਨਾਂ ਤੋਂ ਆਪਣੇ ਆਪ ਦੇ ਘਰਾਂ ਨੂੰ ਵੀ ਖਤਰਾ ਹੈ। ਹੈਂ।
ਬਿਲਕੁਲ ਬਿਲਕੁਲ ਜੀ,
ਕੱਲ ਨੂੰ ਕੀ ਪਤਾ ਕਿਹਦਾ ਬੱਚਾ ਇਹ ਚੀਜ਼ ਦੀ ਬਲੀ ਚੜ ਜਾਏ।
ਜੇ ਅੱਜ ਆਪਾਂ ਕਿਸੇ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਹਾਂ ਨਾ ਜੀ, ਤੇ ਕੱਲ ਨੂੰ ਦੇਖੋ ਕੋਈ ਪਤਾ ਨਹੀਂ ਸਾਨੂੰ ਵੀ ਦੇਣਾ ਲੈਣਾ ਪੈ ਸਕਦਾ ਕਿਤੇ।
ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ।
ਮੇਰੀ ਕੋਈ ਇਹਨੂੰ ਮੈਂ ਕਹਿੰਦਾ ਵੀ ਇਹਨੂੰ ਤੁਸੀਂ ਚਾਹੇ ਐਮਸੀ ਨਾਲ ਮੇਰੀ ਗੱਲ ਕਰਾ ਦਿਓ, ਇਹਦੀ ਗੱਲ ਲਾ ਦਿਓ ਇਹਦੀ, ਇਹਨੂੰ ਚੱਕ ਕੇ ਇਹਨੂੰ ਅੰਦਰ ਸੁੱਟਣ।
ਹਾਂ, ਕੋਈ ਗੱਲ ਨਹੀਂ, ਮੈਂ ਸਾਈਡ ਤੇ ਹੋ ਕੇ ਗੱਲ ਤੁਹਾਡੀ ਸੁਣ ਰਿਹਾ ਸੀ। ਚਲੋ ਵਧੀਆ ਗੱਲ ਹੈ, ਤੁਸੀਂ ਬਹੁਤ ਵਧੀਆ ਗੱਲ ਕੀਤੀ।
ਨਹੀਂ ਨਹੀਂ, ਵਧੀਆ ਵਧੀਆ।
ਹਾਂ, ਮੈਂ ਸਾਈਡ ਤੇ ਹੀ ਤੁਹਾਡੀ ਗੱਲ ਉਹਨਾਂ ਨੂੰ ਕਿਸੇ ਨੂੰ ਨਹੀਂ ਸੁਣ ਰਹੀ, ਮੈਂ ਸਾਈਡ ਤੇ ਗੱਲ ਆ ਕੇ ਕਰਨ ਲੱਗਿਆ ਤੇ ਮੈਂ ਕੋਈ ਗੱਲ ਐਮਸੀ ਸਾਹਿਬ ਨੂੰ ਵੀ ਕਹਿ ਦੂੰਗਾ ਜੀ।
ਹਾਂ, ਤੌਣੀ ਲਾ ਦਿਓ ਤੁਸੀਂ, ਤੌਣੀ ਲਾ ਕੇ ਇਹਨੂੰ ਥੁੰਨ ਦੋ ਜਿਹੜਾ ਨਿਕਲੇ ਨਾ ਬੰਦਾ ਇਹ।
ਹਾਂ ਹਾਂ, ਤੁਸੀਂ ਭਲਾ ਆਪ ਹੀ ਐਮਸੀ ਸਾਹਿਬ ਨੂੰ ਫੋਨ ਕਰ ਦਿਓ ਜੀ, ਉਹ ਥੋੜਾ ਜਿਹਾ ਜ਼ਿਆਦਾ ਉਹਦਾ ਕਰ ਰਹੇ ਆ, ਉਹ ਕਹਿੰਦੇ ਵੀ ਇਹਨੂੰ ਛੱਡੋ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਸਮਝਾ ਦੇਣਾ ਐਮਸੀ ਨੂੰ, ਆਪੇ ਸਮਝਾ ਦਿੰਦਾ, ਤੁਹਾਡੀ ਜ਼ਿੰਮੇਵਾਰੀ ਨਹੀਂ, ਮੈਂ ਆਪੇ ਐਮਸੀ ਨਾਲ ਗੱਲ ਕਰ ਲੈਣਾ।
ਹਾਂ ਹਾਂ, ਬਸ ਠੀਕ।
ਇਹਦੀ ਤੌਣੀ ਤੌਣੀ ਲਾ ਕੇ ਨਾ ਚੰਗੀ ਤਰ੍ਹਾਂ ਇਹਦੀ, ਤੇ ਇਹਨੂੰ ਥੁੰਨ ਦੋ ਤੇ ਜਿਹੜਾ ਨਿਕਲਣਾ ਅੰਦਰੋਂ ਮੁੜ ਕੇ।
ਮੈਂ ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਵਧੀਆ ਪੂਰਾ ਠੋਕ ਕੇ ਕੇਸ ਬਣਾਉਂਗਾ ਜੀ, ਜਿਹੜਾ ਇਹ ਬੰਦੇ ਦੀ ਜ਼ਮਾਨਤ ਵੀ ਨਾ ਹੋਵੇ। ਇਹੋ ਜਿਹੇ ਬੰਦੇ ਸਮਾਜ ਵਾਸਤੇ, ਸਾਡੇ ਵਾਸਤੇ ਖਤਰਾ ਹੈ।
ਠੀਕ ਹੈ, ਠੀਕ।
ਇਹਨਾਂ ਬੰਦਿਆਂ ਦਾ ਮੰਨ ਲਓ ਆਪਣੇ ਨਿੱਕੇ ਨਿੱਕੇ ਜਵਾਕ ਆ, ਨੌਜਵਾਨ ਪੀੜ੍ਹੀ ਨੂੰ ਇਹ ਖਤਮ ਕਰ ਰਹੇ ਆ। ਅਸੀਂ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਨਹੀਂ ਛੱਡਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਛੱਡਣਾ ਨਹੀਂ ਕਿਸੇ।
ਹਾਂ, ਤੇ ਤੁਹਾਡਾ ਸਾਥ ਹੋਣਾ ਚਾਹੀਦਾ ਸਾਨੂੰ।
ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਹੀ ਹਾਂ ਜੀ, ਤੁਸੀਂ ਪਹਿਲੇ ਦਿਨ ਅੱਜ ਜੁਆਇਨ ਕੀਤਾ।
ਜੇ ਸੰਗਤ ਦਾ, ਲੋਕਾਂ ਦਾ ਸਾਡੇ ਹੈ ਜੀ, ਜੇ ਲੋਕਾਂ ਦਾ ਤੇ MLA ਦਾ ਸਾਥ ਹੈ, ਫਿਰ ਤਾਂ ਅਸੀਂ ਦੂਣੇ ਚੌਣੇ ਹੋ ਜਾਂਗੇ ਜੀ ਇਹ ਗੱਲ ਦੇ ਵਿੱਚ।
ਤੁਸੀਂ ਬੇਫਿਕਰ ਹੋ ਕੇ ਆਪਦੀ ਡਿਊਟੀ ਕਰੋ, ਅਸੀਂ ਤੁਹਾਡੇ ਨਾਲ ਆ।
ਹਾਂ, ਠੀਕ ਹੈ, ਠੀਕ ਹੈ ਜੀ,
ਕ੍ਰਾਈਮ ਖਤਮ ਕਰਨ ਦੇ ਵਿੱਚ ਸਾਡਾ ਪੂਰਾ ਸਹਿਯੋਗ ਹੈ।
ਠੀਕ ਹੈ ਜੀ ਸਰ, ਠੀਕ ਹੈ, ਓਕੇ ਸਰ, ਠੀਕ ਹੈ, ਠੀਕ ਹੈ, ਧੰਨਵਾਦ ਜੀ।
ਲੈ ਵੀ MLA ਵੀ ਇਹਦੇ ਉਲਟ ਹੈ ਤੇ ਹੁਣ ਇਹ ਬੰਦੇ ਨੂੰ ਕਿਸੇ ਹਾਲਤ 'ਚ ਵੀ ਨਹੀਂ ਮੈਂ ਛੱਡਦਾ, ਕੁਛ ਭਲਾ ਕਰਨਾ ਪਵੇ ਮੈਨੂੰ, ਇਹ ਬੰਦਾ ਨਹੀਂ ਹੁਣ ਬਚੂਗਾ। ਐਮਸੀ ਸਾਹਿਬ, ਮੈਂ MLA ਸਾਹਿਬ ਨਾਲ ਗੱਲ ਕਰ ਲਈ ਤੇ ਤੁਸੀਂ ਗੱਲ ਕਰ ਲਓ।
ਠੀਕ ਹੈ ਜੀ, ਠੀਕ ਹੈ, ਮੈਂ ਕਰ ਲੈਂਦਾ।
ਹਾਂ, ਤੁਸੀਂ ਗੱਲ ਕਰ ਲਓ, ਕੋਈ ਗੱਲ
ਠੀਕ ਹੈ ਜੀ।
ਕੋਈ ਲਿਓ ਬਦਲੀ ਸਰ ਆਏ।
ਆਹ ਦੇਖ ਲਓ।
ਹਾਂਜੀ ਸਰ।
ਕੋਈ ਗੱਲ ਨਹੀਂ, ਹੁੰਦਾ ਹੀ ਹੈ ਇਹ।
ਹਾਂਜੀ ਸਰ, ਹਾਂਜੀ।
ਹਰ ਇੱਕ ਬੰਦੇ ਨੂੰ ਹੁੰਦਾ ਵੀ ਮੇਰਾ ਹੈਗਾ ਹੈ, ਪਰ ਜਿਹਦਾ ਉਹ ਹੈ ਉਹਦਾ ਭਲਾ ਕੋਈ ਹੋਈ ਜਾਵੇ ਇਹ।
ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ।
ਇਹ ਕਹਿੰਦਾ ਬਦਲੀ ਕਰਾ ਦੂੰਗਾ।
ਠੀਕ ਹੈ ਸਰ, ਠੀਕ ਹੈ, ਠੀਕ ਹੈ। ਕੋਈ ਗੱਲ ਨਹੀਂ ਸਰ, ਕੋਈ ਗੱਲ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਚਲ ਬਦਲੀ ਜੇ ਕਰਾਊਗਾ 5-7 ਦਿਨ ਤਾਂ ਲੱਗਣਗੇ ਹੀ। ਹਾਂ, ਉਦੋਂ ਪਹਿਲਾਂ ਮੈਂ ਵੇਖੀ ਤਾਂ, ਹਾਂ, ਵੇਖੀ ਤਾਂ ਸਹੀ ਤੂੰ ਬੰਦ।
ਠੀਕ ਹੈ ਸਰ, ਠੀਕ, ਠੀਕ ਹੈ, ਠੀਕ।
ਬਾਤੋਂ ਬਿਲਕੁਲ ਬਾਤੋਂ ਸੇ।
ਆ ਲਓ ਸਰ।
ਹਾਂਜੀ ਐਮਸੀ ਸਾਹਿਬ, ਹੋ ਗਈ ਗੱਲ?
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਕੋਈ ਗੱਲ ਨਹੀਂ ਬੱਲੇ, ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ, ਤੇ ਮੈਂ ਗੱਲ ਕਰ ਲਈ ਆ ਤੇ ਤੂੰ, ਹਾਂ, ਮੇਰੇ ਗੱਲ ਤੇ ਤੂੰ ਆਦਾ ਟੈਨਸ਼ਨ ਫਰੀ ਰਹਿ ਆਦਾ, ਠੀਕ ਹੈ ਨਾ?
ਸਾਨੂੰ ਤਾਂ ਹੋ ਗਈ ਗੱਲ ਬਾਈ।
ਟੈਨਸ਼ਨ ਲੈਣ ਦੀ ਲੋੜ ਨਹੀਂ ਤੈਨੂੰ ਕਿਸੇ ਗੱਲ ਦੀ।
ਕਿਵੇਂ ਸੇਵਾ ਪਾਣੀ ਕਰਨੀ ਪਊ।
ਚਾਵਣ ਦੇ ਐਮਸੀ।
ਜਨਾਬ, ਗੱਲ ਹੋ ਗਈ ਆ ਤੁਹਾਡੀ, ਬਾਈ ਵੀ ਗਏ ਤੇ ਹੁਣ ਮੈਨੂੰ ਵੀ ਜਾਣ ਦਿਓ ਜੀ।
ਅਗਰ ਤੈਨੂੰ ਇੱਕ ਮਿੰਟ, ਤੈਨੂੰ ਪਿਆਰ ਨਾਲ ਚਾਹ ਪਾਣੀ ਪਿਆ ਕੇ ਰੋਟੀ ਰਾਟੀ ਖਵਾ ਕੇ ਛੱਡ ਕੇ ਆਵਾਂਗੇ, ਠੀਕ ਹੈ? ਤੇਰੇ ਤੇ ਕੋਈ ਮੈਂ ਪਰਚਾ ਨਹੀਂ ਪਾਉਂਦਾ, ਠੀਕ ਹੈ? ਤੈਨੂੰ ਚੁੱਪ ਕਰਕੇ ਜਾ, ਇਹਨੂੰ ਐ ਕਰੋ ਵੱਡੇ ਘਰੇ ਛੱਡ ਕੇ ਆਓ ਇਹਨੂੰ।
ਉਹ ਜਨਾਬ, ਮੈਂ ਕੋਈ ਗਿਫਟ, ਮੈਂ ਜਨਾਬ ਐ ਕਹਿੰਦਾ ਜੀ, ਮੈਂ ਕੋਈ ਗਿਫਟ ਗੁਫਟ ਲੈ ਕੇ ਆਉਣਾ ਜੀ ਤੁਹਾਡੇ ਵਾਸਤੇ।
ਹਾਂ, ਸੇਵਾ ਕੋਈ ਨਹੀਂ।
ਅਸੀਂ ਬੜਾ ਆਇਆ ਬੜਾ
ਜਗਦੀਸ਼, ਮਲਕੀਤ, ਸੇਵਾ ਪਾਣੀ ਚ ਕੋਈ ਕਸਰ ਨਹੀਂ ਹੋਣੀ ਚਾਹੀਦੀ।
ਕੋਈ ਦੇਖੀ ਤਾਂ ਸੀ।
ਚੰਗੀ ਤਰ੍ਹਾਂ।
ਆ ਜਨਾਬ,
ਆ ਮੈਂ ਵੀ ਆਉਣਾ।
ਉਹ ਸਾਹ ਫੋਟੋ ਸੰਗਾ ਤੁਸੀਂ ਵੀ ਅੱਜ ਮੜਾਇਆ।
ਹਾਂ, ਮੈਂ ਨਾਲ ਹੀ ਆਉਣਾ, ਕੋਈ ਨਹੀਂ। ਤੁਸੀਂ ਮੇਰਾ ਕਰੋ,
ਮੈਂ ਵੀ ਕੋਈ ਗਿਫਟ ਗੁਫਟ ਲੈ ਆਉਂਦਾ ਤੁਹਾਡੇ ਵਾਸਤੇ।
ਚਾਹ ਪਾਣੀ ਪਿਆਓ ਨਾ, ਕੋਈ ਨਹੀਂ, ਮੈਂ ਆਉਣਾ ਬਸ ਇੱਕ ਮਿੰਟ।
ਨਾ ਬਾਈ, ਨਾ ਬਾਈ ਯਾਰ, ਓਏ ਬਾਈ, ਓਏ ਓਏ, ਨਾ ਯਾਰ, ਨਾ ਯਾਰ, ਨਾ ਬਾਈ, ਨਾ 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 ਬਾਈ, ਮਾਰਤਾ ਓਏ, ਏ ਮਾਰਤਾ ਓਏ, ਓਏ ਓਏ ਬਾਈ, ਬਾਂਹ ਛੱਡ ਦੇ ਓਏ ਬਾਈ, ਮਾਂ ਮਰੋੜਤੀ ਓਏ।
ਲੈ ਕੇ ਚੱਲ। ਕੀ ਕੀ ਪਤਾ ਆਂਦਾ ਕੀ ਆਂਦਾ ਸੀ? ਕੀ ਆਂਦਾ? ਕਿਹੜਾ
ਓਏ।
MLA MLA ਲਾਈ ਐ ਤੇਰੇ MLA ਨੇ ਹੁਣ ਮੈਨੂੰ ਫੋਨ ਕਰਕੇ ਕਿਹਾ ਵੀ ਇਹ ਬੰਦਾ ਛੱਡਣਾ ਨਹੀਂ, ਇਹ ਬੰਦਾ ਬਚਣਾ ਨਹੀਂ ਚਾਹੀਦਾ।
ਦੂਜਾ ਸਮਾਨ ਵੀ
ਹਾਂ,
ਜਨਾਬ, ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦਾ ਜੀ।
ਗਲਤੀ ਗੁਲਤੀ ਨਹੀਂ, ਹੁਣ ਤੈਨੂੰ ਇਹਨੂੰ ਬੰਦਾ ਬਣਾ ਦੇ ਚੰਗੀ ਤਰ੍ਹਾਂ।
ਠੀਕ ਹੈ ਜੀ।
ਇੱਕ ਘੰਟਾ ਲਾਓ ਇਹਦੇ ਤੇ ਪੂਰਾ।
ਠੀਕ ਹੈ ਜੀ।
ਹਾਂ, ਤਾਂ ਲਾਉਣਾ ਚਾਹੀਦਾ।
ਨਾ ਬਾਈ, ਨਾ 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 ਬਾਈ ਓਏ, ਨਾ ਬਾਈ ਓਏ, ਨਾ ਬਾਈ, ਮਾਰਤਾ ਯਾਰ।
ਹਾਂਜੀ।
ਕਿਵੇਂ ਆ, ਹੋ ਗਈ ਤਸੱਲੀ?
ਭਾਈ ਦੇ ਸੇਵਾ ਜੀ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਛਕਾ ਦਾ ਜੀ।
ਚਾਹ ਪਾਣੀ ਚੰਗੀ ਤਰ੍ਹਾਂ ਚਾਹ ਛਕਾਤਾ?
ਚੰਗੀ ਤਰ੍ਹਾਂ ਜਨਾਬ, ਆ ਤਾਂ ਬਹੁਤ ਮਾਣ ਵਾਲੀ ਗੱਲ ਹੈ ਜਨਾਬ।
ਹਾਂ,
ਠੀਕ ਹੈ ਨਾ ਫਿਰ?
ਹਾਂਜੀ।
ਹੋ ਗਏ ਖੁਸ਼ ਮੁੰਸ਼ੀ ਸਾਹਿਬ?
ਪੂਰੇ ਵਧੀਆ, ਪੂਰੇ ਵਧੀਆ, ਪੂਰੇ ਵਧੀਆ।
ਹੈਂ? ਅੱਛਾ, ਗੱਲ ਸੁਣੋ ਮੇਰੀ।
ਹਾਂਜੀ।
ਇੱਕ ਮੇਰੀ ਹੁਣ ਬੇਨਤੀ ਹੈ, ਜਿਹੜੇ ਹੈਗੇ ਆ ਨਾ ਇਹ 5-10 ਜਿੰਨੇ ਵੀ ਹੈਗੇ ਆ,
ਹਾਂ ਜੀ, ਹਾਂ, ਜਿੰਨੇ ਕਿਰਾਏ ਵਾਲੇ ਜਾਂ ਚਿੱਟੇ
ਹਾਂਜੀ
ਚਿੱਟਾ ਵੇਚਣ ਵਾਲੇ, ਚਿੱਟਾ ਵੇਚਣ ਵਾਲੇ ਹੈ, ਜਿੰਨੇ ਵੀ ਕ੍ਰਾਈਮ ਵਾਲੇ ਹੋਰ ਵੀ ਆਏ, ਇਹ 5-7 ਦਿਨਾਂ ਚੱਕ ਲਿਆ, ਮੁੜ ਕੇ ਇਹ ਨਹੀਂ ਪਤਾ ਮੈਂ ਰਵਾਂ ਇੱਥੇ ਨਾ ਰਵਾਂ।
ਚਿੱਟੇ। ਹਾਂਜੀ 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 ਹਾਂ ਹਾਂਜੀ
ਇੱਕ ਹੋਰ ਮੇਰੀ ਬੇਨਤੀ ਹੈ
ਹਾਂਜੀ।
ਹਾਂਜੀ ਜਨਾਬ।
ਵੀ ਇਹ MLA ਸਾਹਿਬ ਨੇ ਆਪ ਕਿਹਾ ਵੀ ਇਹ ਬੰਦਾ ਬਚਣਾ ਨਹੀਂ ਚਾਹੀਦਾ, ਕੋਈ ਗੱਲ ਨਹੀਂ।
ਠੀਕ ਹੈ ਜੀ।
ਮੈਂ ਨਾ ਯਾਰ ਸਲੂਟ ਕਰਦੇ ਆ ਉਹ ਜੇ MLA ਨੂੰ ਯਾਰ, ਜੇ
ਵੇਖ ਲਓ।
ਜਨਾਬ।
ਇਹੋ ਜਿਹੇ MLA ਮੰਤਰੀ ਹੋਣ ਨਾ ਤੇ ਅਸੀਂ ਇਹਨਾਂ ਨੂੰ 10 ਦਿਨਾਂ 'ਚ ਖਤਮ ਕਰ ਦਈਏ ਇਹਨਾਂ ਨੂੰ।
ਉਹ ਇਹ ਤਾਂ ਗਲੀ ਦਾ ਉਹ ਬਹੁਤ ਵਾਰ ਬੰਦਾ ਕੀ ਐਮਸੀ ਬਣ ਕੇ ਆਇਆ, ਦੱਸੋ।
ਹਾਂ ਹਾਂ,
ਦੱਸੋ
ਮੈਂ ਕਿਹਾ ਸਾਡੇ ਲਾਗੇ ਇਹ ਤਾਂ ਬੰਦਾ ਹੀ ਇਹੋ ਜਿਹਾ ਹੈ।
ਐਮਸੀ ਨੂੰ ਵੀ ਹੁਣ ਪਤਾ ਲੱਗ ਜਾਣਾ ਇਹ ਗੱਲ ਦਾ, MLA ਸਮਝਾਊਗਾ ਉਹਨੂੰ, ਠੀਕ ਹੈ।
ਕਿਤੇ ਜਾਂ ਮਿਲਿਆ ਜਾਂ ਐਮਸੀ ਨਾਲ ਮਿਲਿਆ ਹੋਵੇ, ਪਤਾ ਲੱਗਦਾ ਜੀ।
ਹਾਂ, ਪਰ ਮੈਂ ਯਾਰ MLA ਨੂੰ ਬਹੁਤ ਬਹੁਤ ਵਧੀਆ MLA ਬੰਦਾ, ਮੈਂ ਇੱਥੇ ਕੰਮ ਕਰਕੇ ਹੁਣ ਖੁਸ਼ ਹਾਂ।
ਮਿਲਿਆ ਹੀ ਹੋਊਗਾ ਮੇਰੇ ਹਿਸਾਬ।
ਹੁਣ ਇਹ ਵੀ ਗੱਲ ਹੈ, MLA ਸਾਹਿਬ ਨੇ ਮੈਨੂੰ ਕਹਿਤਾ ਵੀ ਹੋਰ ਵੀ ਜਿਹੜੇ ਕੋਈ ਹੈਗੇ ਆ ਨਾ, ਉਹ ਇੱਕਾ ਦੁੱਕਾ ਜੋ ਮਰਜ਼ੀ ਫੜ ਲਓ, ਆਂਦੇ ਵੀ ਚਿੱਟੇ ਵਾਲੇ ਦੀ ਬਾਤ ਮੇਰਾ ਫੋਨ ਨਾ ਆਊਗਾ ਬਸ।
ਆ ਪਰਚਾ ਕੱਟੋ ਸਖਤ ਤੋਂ ਸਖਤ, 10 ਗ੍ਰਾਮ ਤੋਂ ਜ਼ਿਆਦਾ ਮਾਲ।
ਹਾਂ, ਤੇ ਜਦੋਂ ਆਪਾਂ ਨੂੰ ਇਹਨਾਂ ਦਾ ਡਰ ਹੁੰਦਾ ਯਾਰ, ਤੇ ਜਦੋਂ ਆਪਣੇ ਨਾਲ ਹੈ MLA ਮੰਤਰੀ ਸਰਕਾਰ ਆਪਣੇ ਨਾਲ ਹੈ ਤੇ ਆਪਾਂ ਛੱਡਦੇ ਨਹੀਂ ਕਿਸੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਹਾਂ।
ਹਾਂ, ਖਤਮ ਕਰ ਦਿਆਂਗੇ ਕ੍ਰਾਈਮ ਹੈ ਜਿੰਨੇ ਵੀ।
ਬਸ ਹੁਣ ਇਸ ਮੁਹੱਲੇ ਸਫਾਇਆ ਕਰ ਦਿੰਦੇ ਆ ਜਨਾਬ, ਜਿੰਨੇ ਹੈਗੇ ਸਾਰੇ ਚੱਕ ਲੈਂਦੇ।
ਹਾਂ, ਮੈਂ MLA ਸਾਹਿਬ ਨੂੰ ਆਪਾਂ ਹੁਣ ਕਿਹੜਾ ਫੋਨ ਲਾ ਕੇ ਧੰਨਵਾਦ ਕਰ।
ਠੀਕ ਹੈ ਜੀ।
ਹਾਂ ਠੀਕ ਹੈ, ਇਹੋ ਜਿਹੇ ਬੰਦਿਆਂ ਦੀ ਲੋੜ ਆ ਆਪਾਂ ਨੂੰ।
ਹਾਂਜੀ ਜਨਾਬ।
ਠੀਕ ਹੈ, ਠੀਕ ਹੈ।
ਹੈਲੋ,
ਹਾਂਜੀ
ਹਾਂਜੀ MLA ਸਾਹਿਬ।
ਹਾਂਜੀ ਹਾਂਜੀ, ਅੱਛਾ ਸਾਹਿਬ ਬੋਲੋ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਬਾਈ ਤੁਹਾਡਾ ਹੈ। ਤੇ ਅਸੀਂ ਹਾਂ
ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਕਾਹਦਾ ਇਹਦੇ ਵਿੱਚ। ਇਹੋ ਜਿਹੇ ਲੋਕਾਂ ਦਾ ਮਤਲਬ ਇਹਨਾਂ ਨੂੰ ਤਾਂ ਜੇਲ੍ਹਾਂ 'ਚ ਰੱਖਣਾ ਚਾਹੀਦਾ, ਇਹੋ ਜਿਹੇ ਲੋਕਾਂ ਨੂੰ, ਜਿਹੜੇ ਲੋਕ ਲੋਕਾਂ ਦੇ ਧੀਆਂ ਪੁੱਤ ਖਰਾਬ ਕਰੀ ਜਾਂਦੇ ਆ, ਉਹਨਾਂ ਲੋਕਾਂ ਨੂੰ ਤਾਂ ਤੁਸੀਂ ਵਧੀਆ ਬਥੇਰੇ ਇੱਥੇ SHO ਹੋਰ ਆਏ ਆ, ਪਰ ਉਹੀ ਗੱਲ, ਇਹਨਾਂ ਦਾ ਕੋਈ ਕਾਰਵਾਈ ਨਹੀਂ ਕਰਦਾ।
ਵਾਹ ਜੀ।
ਜੇਲ੍ਹ 'ਚ ਲੈ ਕੇ ਪੈਸੇ, ਸਾਡੇ ਤੱਕ ਤਾਂ ਗੱਲ ਹੀ ਨਹੀਂ ਪਹੁੰਚਦੀ।
ਨਹੀਂ, ਤੁਸੀਂ ਬੇਫਿਕਰ ਹੋ ਜਾਓ ਜੀ, ਜੇ ਉਹ ਵੀ ਇੱਥੇ ਆਪਣੇ ਜਿਹੜਾ ਏਰੀਏ ਦੇ ਵਿੱਚ ਕੋਈ ਬੰਦੇ ਹੈ, ਇਹ ਸਾਰੇ 5-7 ਦਿਨਾਂ ਦੇ ਵਿੱਚ ਮੈਂ ਰਿਕਵਰ ਕਰਕੇ ਨਾ ਸਾਰਿਆਂ ਨੂੰ ਬਸ ਕਿਰਾ ਅੰਦਰ ਸੁੱਟ ਦੂੰਗਾ ਪਰਚਾ ਪਾ ਕੇ।
ਤੁਸੀਂ ਇਹਨਾਂ ਤੇ ਪਰਚਾ ਪਾਓ, ਪਰਚਾ ਪਾਓ, ਬੇਫਿਕਰ ਹੋ ਕੇ, ਸਾਡੀ ਸਪੋਰਟ ਪੂਰੀ ਤੁਹਾਡੇ ਨਾਲ ਆ।
ਤਾਂ ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਹਾਂ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ।
ਠੀਕ ਹੈ ਜੀ, ਜੇ ਤੁਹਾਡੇ ਵਰਗੇ MLA ਜਾਂ ਮੰਤਰੀ ਜਾਂ ਸਰਕਾਰ ਦਾ ਸਾਥ ਹੋਵੇ ਨਾ, ਫਿਰ ਅਸੀਂ ਵੀ ਦੁੱਗਣੇ ਚੌਣੇ ਹੋ ਜਾਂਦੇ ਹਾਂ ਜੀ।
ਤੁਸੀਂ ਬੇਫਿਕਰ ਹੋ ਕੇ ਆਪਦੀ ਤਨਦੇਹੀ ਨਾਲ ਡਿਊਟੀ ਕਰੋ, ਸਾਡਾ ਸਾਥ ਤੁਹਾਡੇ ਨਾਲ ਆ ਹਮੇਸ਼ਾ। ਤੇ ਜਿਹੜੇ ਇਹੋ ਜਿਹੇ ਕਰਪਸ਼ਨ ਵਾਲੇ ਲੋਕ ਆ ਤੇ ਜਾਂ ਨਸ਼ੇ ਪੱਤੇ ਜਿਹੜੇ ਲੋਕਾਂ ਦੇ ਧੀਆਂ ਪੁੱਤ ਮਾਰੀ ਜਾਂਦੇ ਆ, ਇਹੋ ਜਿਹੇ ਲੋਕਾਂ ਨੂੰ ਆਪਾਂ ਛੱਡਣਾ ਨਹੀਂਗਾ, ਕਿਉਂਕਿ ਜਿਹੜੇ ਪਹਿਲਾਂ ਦੀਆਂ ਸਰਕਾਰਾਂ ਦੇ ਟਾਈਮ ਤੇ ਇਹ ਰਲ ਮਿਲ ਕੇ ਆਪਸ 'ਚ ਕੰਮ ਕਰੀ ਜਾਂਦੇ ਸੀ, ਵਿੱਚੇ ਮੁਲਾਜ਼ਮ ਵੀ ਕਈ ਆਪਣੇ ਨਾਲ ਰਲ ਜਾਂਦੇ ਸੀਗੇ, ਫਿਰ ਉੱਥੇ ਇੱਕ ਬੰਦਾ ਇਮਾਨਦਾਰ ਕੀ ਕਰੂਗਾ?
ਬਿਲਕੁਲ ਠੀਕ ਹੈ ਜੀ, ਠੀਕ ਹੈ,
ਹੁਣ ਜੇ ਤੁਸੀਂ ਇੱਥੇ ਅੱਜ ਆਏ ਹੋ, ਤੁਸੀਂ ਪਹਿਲ ਕੀਤੀ ਹੈ ਤੇ ਅਸੀਂ ਤੁਹਾਡਾ ਸਾਥ ਦਿੱਤਾ।
ਠੀਕ ਹੈ ਜੀ, ਬਸ ਬਹੁਤ ਮਿਹਰਬਾਨੀ ਜੀ, ਤੁਹਾਡਾ ਸਾਥ ਇਵੇਂ ਰਿਹਾ ਨਾ ਮੇਰੇ ਨਾਲ ਜੀ, ਤੇ ਤੁਸੀਂ ਬੇਫਿਕਰ ਹੋ ਜਾਓ, ਇਹ ਇਲਾਕੇ ਦੇ ਵਿੱਚੋਂ ਬਿਲਕੁਲ ਨਸ਼ਾ ਜੋ ਵੀ ਕ੍ਰਾਈਮ ਹੈ ਬਿਲਕੁਲ ਖਤਮ ਕਰ ਦੇਂਗੇ, ਚੱਕ ਦਿਆਂਗੇ ਇਹਨਾਂ ਨੂੰ।
ਬਿਲਕੁਲ ਬਿਲਕੁਲ, ਆਪਾਂ ਆਪਣੇ ਇਲਾਕੇ ਨੂੰ ਬਿਲਕੁਲ ਸਾਫ਼ ਸੁਥਰਾ ਰੱਖਣਾ।
ਠੀਕ ਹੈ, ਮਿਹਰਬਾਨੀ ਜੀ, ਮਿਹਰਬਾਨੀ। ਨਾਲੇ ਪਤਾ ਕੀ ਹੈ ਜੀ, ਜੇ ਆਪਣਾ ਇਲਾਕਾ ਸਹੀ ਹੋਊ, ਬਹੁਤ ਵਧੀਆ ਹੋਊਗਾ, ਅਗਲੀ ਵਾਰ ਨੂੰ ਤੁਹਾਨੂੰ ਲੋਕ ਖੁਸ਼ ਹੋ ਕੇ MLA ਬਣਾਉਣਗੇ ਹੈ, ਲੋਕ ਤੁਹਾਡੇ ਵਰਗਿਆਂ ਨੂੰ MLA ਚੁਣੇ ਕਰਨਗੇ।
ਬਿਲਕੁਲ ਬਿਲਕੁਲ। ਨਹੀਂ, ਬਾਕੀ ਪਤਾ ਕੀ ਗੱਲ ਹੈ ਜੀ, ਦੇਖੋ ਅਸੀਂ ਵੀ ਸਾਰਾ ਦਿਨ ਮਹਾਰਾਜ ਦਾ ਨਾਮ ਲੈਣ ਵਾਲੇ ਬੰਦੇ ਆ, ਤੇ ਪਰ ਜੇ ਉਹੀ ਗੱਲ ਕਿਸੇ ਦੇ ਧੀਆਂ ਪੁੱਤਾਂ ਨੂੰ ਕੋਈ ਖਰਾਬ ਕਰੀ ਜਾਂਦਾ, ਬੱਚਿਆਂ ਨੂੰ ਕੋਈ ਖਰਾਬ ਕਰੀ ਜਾਂਦਾ, ਹੁਣ ਅਸੀਂ ਉਹਨਾਂ ਬੰਦਿਆਂ ਦਾ ਸਾਥ ਥੋੜੀ ਦੇਵਾਂਗੇ।
ਬਹੁਤ ਬਹੁਤ ਮਿਹਰਬਾਨੀ ਜੀ, ਮੈਂ ਤੁਹਾਨੂੰ ਮਿਲ ਕੇ ਵੀ ਜਾਊਂਗਾ।
ਪਰਮਾਤਮਾ ਨੂੰ ਦੇਖੋ, ਪਤਾ ਕੀ ਗੱਲ ਹੈ ਜੀ, MLA ਅਸੀਂ ਬਾਅਦ ਚ, ਪਹਿਲਾਂ ਇੱਕ ਇਨਸਾਨ ਆ।
ਬਹੁਤ ਵਧੀਆ ਜੀ, ਬਹੁਤ ਵਧੀਆ ਗੱਲ ਹੈ, ਮੈਂ ਤੁਹਾਨੂੰ ਮਿਲ ਕੇ ਵੀ ਜਾਊਂਗਾ ਜੀ ਤੁਹਾਡੇ ਬਾਰੇ।
ਜ਼ਰੂਰ ਜੀ, ਮੋਸਟ welcome, ਤੁਸੀਂ ਜਦੋਂ ਮਰਜ਼ੀ ਆਓ ਮੇਰੇ ਦਫ਼ਤਰ, ਕੋਈ ਦਿੱਕਤ ਨਹੀਂ।
ਤੁਸੀਂ ਵੀ ਠੀਕ ਠੀਕ ਹੈ ਜੀ, ਠੀਕ ਹੈ ਜੀ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਵਾਹ ਜੀ ਵਾਹ, ਜੇ ਇਹੋ ਜਿਹੇ MLA ਹੋਣ, ਇਹੋ ਜਿਹੇ ਮੰਤਰੀ ਹੋਣ, ਪੁਲਿਸ ਦਾ ਸਾਥ ਦੇਣ, ਤਾਂ ਫਿਰ ਇਹ ਕੀ ਨਹੀਂ ਇੱਥੇ ਹੋ ਸਕਦਾ, ਕੀ ਨਹੀਂ ਰੋਕ ਸਕਦਾ? ਜੋ ਕ੍ਰਾਈਮ ਹੁੰਦੇ ਆ, ਜਿਹੜੇ ਇਹਨਾਂ ਲੋਕਾਂ ਦੇ, ਜਿਹੜੇ ਗਲਤ ਲੋਕ ਆ, ਭ੍ਰਿਸ਼ਟ ਲੋਕ ਆ, ਜਿਹੜੇ ਮੰਤਰੀ ਆ ਜਾਂ MLA ਆ ਜਾਂ ਜਿਹੜੇ ਪੁਲਿਸ ਦੇ ਵੱਡੇ ਕੋਈ ਉਹ ਜਿਹੇ ਹੈਗੇ ਆ, ਉਹਨਾਂ ਦਾ ਕਰਕੇ ਹੁੰਦਾ ਹੈ। ਜੇ ਚੰਗੇ ਹੋਣ ਤਾਂ ਆਪਾਂ ਨੂੰ ਲੋੜ ਹੀ ਨਹੀਂ, ਮੰਨ ਕੇ ਚੱਲੋ। ਬਹੁਤ ਵਧੀਆ ਗੱਲ ਆ ਇਹ।